ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Hanne Hanne Patshahi, ਕਾਂਡ 21ਵਾਂ। ਤਾਰੂ ਸਿੰਘ ਕੀ ਸਾਖੀ ਜੋ ਸੁਨੈ, ਦੇਹ ਦੁੱਖ ਨਹਿ ਮਨ ਮੈਂ ਗੁਣੈ। ਭਾਈ ਮਤਾਬ ਸਿੰਘ ਜੀ ਦੀ ਸ਼ਹਾਦਤ ਤੋਂ ਮਗਰੋਂ ਹੁਣ ਜ਼ਕਰੀਏ ਦਾ ਧਿਆਨ ਭਾਈ ਤਾਰੂ ਸਿੰਘ ਵੱਲ ਸੀ। ਉਹ ਚਾਹੁੰਦਾ ਸੀ ਕਿ ਜੇ ਇਹ ਇਸਲਾਮ ਕਬੂਲ ਕਰ ਲਵੇ ਤਾਂ ਕਿੰਨਾ ਚੰਗਾ ਹੋਏਗਾ ਤੇ ਇੱਕ ਮਿਸਾਲ ਕਾਇਮ ਹੋ ਜਾਏਗੀ। ਭਾਈ ਸਾਹਿਬ ਨੂੰ ਕਚਹਿਰੀ ਵਿੱਚ ਲਿਆਂਦਾ ਗਿਆ। ਸਿੰਘ ਨੇ ਅੰਦਰ ਆਉਂਦਿਆਂ ਹੀ ਪਹਿਲਾਂ ਫਤਿਹ ਬੁਲਾਈ ਤੇ ਫੇਰ ਗੱਜ ਕੇ ਜੈਕਾਰਾ ਛੱਡਿਆ। ਖਾਨੂ ਦੇ ਚਿਹਰੇ ਦਾ ਰੰਗ ਉੱਡ ਗਿਆ ਕਿ ਕਿੰਨੇ ਦਿਨਾਂ ਤੋਂ ਭੁੱਖਾ ਤਿਹਾਇਆ ਰੱਖਿਆ ਹੋਇਆ ਹੈ, ਪਰ ਮੜਕ ਸਿੰਘ ਦੀ ਰਤਾ ਵੀ ਘੱਟ ਨਹੀਂ ਹੋਈ। ਹਾਲਾਂਕਿ ਸਿੰਘ ਦੀ ਇਹ ਨੀਤ ਨਹੀਂ ਸੀ, ਪਰ ਦਰਬਾਰੀਆਂ ਨੂੰ ਭਾਈ ਸਾਹਿਬ ਦੀ ਇਸ ਚੜ੍ਹਦੀ ਕਲਾ ਵਾਲੀ ਬਿਰਤੀ ਨੇ ਇੰਜ ਮਹਿਸੂਸ ਕਰਵਾਇਆ ਜਿਵੇਂ ਕਿਸੇ ਦੀ ਉਂਗਲ ਵੱਢ ਕੇ ਉੱਪਰ ਲੂਣ ਪਾ ਦਿਓ। ਮੇਰੇ ਇੰਨੇ ਵਿਰੋਧ ਦਾ ਕੀ ਕਾਰਨ ਹੈ? ਕਿਉਂ ਤੁਸੀਂ ਲੋਕ ਮੇਰੇ ਨਾਲ ਇੰਨੀ ਨਫ਼ਰਤ ਕਰਦੇ ਹੋ? ਜ਼ਕਰੀਆ ਬੋਲਿਆ। ਬਾਹਰ ਨਿਕਲ ਕੇ ਆਪਣਾ ਆਲਾ ਦੁਆਲਾ ਦੇਖ ਜ਼ਕਰੀਆ ਖਾਨ, ਤੱਕ ਕਿ ਤੇਰੀ ਨਵਾਬੀ ਹੇਠ ਕੌਣ ਸੁਖੀ ਹੈ। ਰਾਜੇ ਦਾ ਧਰਮ ਹੁੰਦਾ ਹੈ ਕਿ ਜਿੰਨਾ ਚਿਰ ਪਰਜਾ ਵਿੱਚੋਂ ਕੋਈ ਇੱਕ ਵੀ ਬੰਦਾ ਭੁੱਖਾ ਹੈ, ਰਾਜਾ ਰੋਟੀ ਦੀ ਬੁਰਕੀ ਮੂੰਹ ਵਿੱਚ ਨਾ ਪਾਵੇ। ਤੇ ਤੁਹਾਡੇ ਰਾਜ ਦੇ ਹੇਠ ਲੋਕ ਤਰਾਹ ਤਰਾਹ ਕਰ ਰਹੇ ਹਨ, ਤੈਨੂੰ ਦਿਖਾਈ ਨਹੀਂ ਦਿੰਦਾ। ਬਸ ਇਹੋ ਵਿਰੋਧ ਹੈ। ਖਾਲਸਾ ਐਸੀ ਸਲਤਨਤ ਦੀ ਸਥਾਪਤੀ ਚਾਹੁੰਦਾ ਹੈ ਜਿੱਥੇ ਕਿਸੇ ਨੂੰ ਕੁੱਲੀ ਗੁੱਲੀ ਜੁੱਲੀ ਦੀ ਕੋਈ ਤੰਗੀ ਨਾ ਆਵੇ। ਹਲੇਮੀ ਰਾਜ ਦੀ ਸਥਾਪਤੀ ਚਾਹੁੰਦਾ ਹੈ ਖਾਲਸਾ। ਭਾਈ ਤਾਰੂ ਸਿੰਘ ਦੇ ਬੋਲ ਸੁਣ ਕੇ ਨਵਾਬ ਦੇ ਮੱਥੇ ਉੱਤੇ ਤਿਉੜੀਆਂ ਦੀ ਕਤਾਰ ਜਿਹੀ ਬਣ ਗਈ। ਤੂੰ ਬਾਗੀਆਂ ਨੂੰ ਰੋਟੀ ਕਿਉਂ ਖਵਾਉਂਦਾ ਹੈ? ਜ਼ਕਰੀਆ ਖਿੱਝਦਾ ਹੋਇਆ ਬੋਲਿਆ। ਇਹ ਸੁਭਾਅ ਹੈ ਖਾਲਸੇ ਦਾ। ਇਸ ਸੁਭਾਅ ਨੂੰ ਘੜਨ ਲਈ ਸਤਿਗੁਰਾਂ ਨੇ 10 ਜਾਮੇ ਲਾਏ ਹਨ। ਨਾਲੇ ਅਸੀਂ ਤੈਨੂੰ ਤੇਰਾ ਪੂਰਾ ਕਰ ਦਿੰਦੇ ਹਾਂ, ਬਾਕੀ ਬਚਦੇ ਤੇ ਸਾਡਾ ਹੱਕ ਹੈ, ਕਿਸੇ ਨੂੰ ਵੀ ਖਵਾਈਏ। ਕਿਸੇ ਲੋੜਵੰਦ ਦਾ ਢਿੱਡ ਭਰਦੇ ਹਾਂ ਤਾਂ ਹਕੂਮਤ ਦੇ ਢਿੱਡ ਪੀੜ ਕਿਉਂ ਉੱਠਦੀ ਹੈ? ਇਹ ਰਾਜ ਹੈ ਤੁਹਾਡਾ? ਇਹੀ ਚਾਹੁੰਦੇ ਹੋ ਤੁਸੀਂ ਕਿ ਲੋਕ ਭੁੱਖੇ ਮਰ ਜਾਣ? ਤੇਰੀ ਕਾਇਰਤਾ ਝਲਕਦੀ ਹੈ ਤੇਰੇ ਬੋਲਾਂ ਤੋਂ ਜ਼ਕਰੀਆ ਖਾਨ। ਤੂੰ ਸਿੰਘਾਂ ਨਾਲ ਜੰਗ ਦੇ ਮੈਦਾਨ ਵਿੱਚ ਮੱਥਾ ਤਾਂ ਲਾ ਨਹੀਂ ਸਕਦਾ, ਸੋ ਸੋਚਦਾ ਹੈ ਕਿ ਉਹ ਜੰਗਲਾਂ ਵਿੱਚ ਭੁੱਖੇ ਤਿਹਾਏ ਮਰ ਜਾਣ। ਇੱਕ ਤਾਰੂ ਸਿੰਘ ਸ਼ਹਾਦਤ ਪਾ ਜਾਏਗਾ, ਹਜ਼ਾਰ ਹੋਰ ਉੱਠ ਖਲੋਣਗੇ। ਇਹ ਲੜੀ ਨਹੀਂ ਟੁੱਟਣੀ ਨਵਾਬ ਸਾਹਿਬ। ਸਿੰਘ ਦੇ ਬੋਲ ਦਰਬਾਰੀਆਂ ਨੂੰ ਹੈਰਾਨ ਕਰ ਰਹੇ ਸਨ। ਕੋਈ ਇੰਨਾ ਨਿਡਰ ਕਿਵੇਂ ਹੋ ਸਕਦਾ ਹੈ? ਪਤਾ ਹੈ ਕਿ ਨਵਾਬ ਨੇ ਮੌਤ ਦੀ ਸਜ਼ਾ ਦੇਣੀ ਹੈ, ਪਰ ਭਾਈ ਤਾਰੂ ਸਿੰਘ ਦੇ ਬੋਲਾਂ ਵਿੱਚ ਰਤਾ ਵੀ ਢਹਿੰਦੀ ਕਲਾ ਨਹੀਂ।
ਨਵਾਬ ਤਾਂ ਪਹਿਲਾਂ ਹੀ ਕ੍ਰੋਧ ਨਾਲ ਭਰਿਆ ਹੋਇਆ ਸੀ। ਭਾਈ ਤਾਰੂ ਸਿੰਘ ਦੇ ਬੋਲ ਸੁਣ ਕੇ ਹੋਰ ਭਖ ਗਿਆ, ਪਰ ਬੋਲਾਂ ਤੇ ਕਾਬੂ ਕਰਦਾ ਹੋਇਆ ਬੋਲਿਆ, ਜੇ ਤੂੰ ਮੁਸਲਮਾਨ ਬਣ ਜਾਏਂ ਤਾਂ ਤੇਰੀ ਜਾਨ ਬਖਸ਼ੀ ਜਾ ਸਕਦੀ ਹੈ। ਕਿਉਂ ਬਾਲਾਂ ਵਾਲੀਆਂ ਗੱਲਾਂ ਕਰਦਾ ਜ਼ਕਰੀਆ ਖਾਨ? ਅੱਜ ਤੱਕ ਕੋਈ ਵੀ ਸਿੱਖ ਆਪਣੇ ਈਮਾਨ ਤੋਂ ਡੋਲਿਆ ਹੈ? ਸਦੀਆਂ ਤੋਂ ਲੱਗੇ ਹੋਏ ਹੋ ਤੁਸੀਂ। ਕਿਸੇ ਇੱਕ ਸਿੱਖ ਦਾ ਨਾਮ ਲੈ ਜੋ ਸਿੱਖੀ ਛੱਡ ਕੇ ਮੁਸਲਮਾਨ ਹੋਇਆ ਹੋਵੇ, ਤਾਂ ਮੈਂ ਵੀ ਹੋ ਜਾਵਾਂਗਾ। ਧਰਤੀ ਸੂਰਜ ਭਾਵੇਂ ਕਦੇ ਡੋਲ ਜਾਣ, ਪਰ ਸਿੱਖ ਕਦੇ ਸਿਦਕ ਤੋਂ ਨਹੀਂ ਡੋਲੇਗਾ। ਨਾਲੇ ਸਿੱਖੀ ਤਾਂ ਜਾਨ ਤੋਂ ਵੀ ਪਿਆਰੀ ਹੈ, ਤੇ ਜਿਹੜੀ ਸ਼ੈ ਜਾਨ ਤੋਂ ਪਿਆਰੀ ਹੋਵੇ ਉਸ ਲਈ ਜਾਨ ਹੱਸ ਕੇ ਕੁਰਬਾਨ ਕਰ ਦੇਣੀ ਚਾਹੀਦੀ ਹੈ। ਐਸੀ ਜ਼ਿੰਦਗੀ ਨੂੰ ਤਰਸਦੇ ਨੇ ਲੋਕ। ਪੈਸਾ ਤੇ ਜਗੀਰ ਤੇਰੇ ਨਾਮ ਕੀਤੀ ਜਾਏਗੀ। ਜਿਸ ਵੀ ਪਠਾਣ ਦੀ ਕੁੜੀ ਤੇ ਹੱਥ ਧਰੇਂਗਾ ਉਸ ਦਾ ਨਿਕਾਹ ਤੇਰੇ ਨਾਲ ਕਰਵਾਇਆ ਜਾਵੇਗਾ। ਜਿਹੜੀ ਵੀ ਹਵੇਲੀ ਤੈਨੂੰ ਪਸੰਦ ਆਏਗੀ ਤੇਰੀ ਹੋ ਜਾਏਗੀ। ਜੇ ਤੂੰ ਕਹੇਂ ਤਾਂ ਤੇਰੇ ਲਈ ਨਵੀਂ ਆਲੀਸ਼ਾਨ ਹਵੇਲੀ ਉਸਾਰੀ ਜਾ ਸਕਦੀ ਹੈ। ਜ਼ਕਰੀਆ ਉਹ ਲਾਲਚ ਦੇ ਰਿਹਾ ਸੀ ਜਿਸ ਉੱਤੇ ਦਰਬਾਰ ਵਿੱਚ ਬੈਠੇ ਕਿਸੇ ਵੀ ਸ਼ਖਸ ਦਾ ਈਮਾਨ ਡੋਲ ਜਾਵੇ। ਮੌਤ, ਹਵੇਲੀਆਂ, ਸੁੱਖ ਸਹੂਲਤਾਂ ਤੇ ਬੇਗਮਾਂ। ਮੌਤ ਇਹ ਨਹੀਂ ਦੇਖਦੀ ਜ਼ਕਰੀਆ ਖਾਨ, ਉਹ ਅਟੱਲ ਹੈ, ਉਹ ਇੱਕ ਦਿਨ ਆਉਣੀ ਹੀ ਹੈ। ਇਹ ਨਹੀਂ ਕਿ ਅਮੀਰਾਂ ਦੇ ਆਲੀਸ਼ਾਨ ਮਹਿਲਾਂ ਵਿੱਚ ਮੌਤ ਦਾਖਲ ਨਹੀਂ ਹੋ ਸਕੇਗੀ। ਤੂੰ ਤਾਂ ਮੁਸਲਮਾਨ ਹੈ, ਨਵਾਬ ਵੀ ਹੈ, ਨਾਵਾਂ ਵੀ ਬਹੁਤ ਹੈ ਤੇਰੇ ਕੋਲ, ਕੀ ਤੈਨੂੰ ਮੌਤ ਨਹੀਂ ਆਏਗੀ? ਫਿਰ ਕਿਉਂ ਨਾ ਮੈਂ ਇਸੇ ਤਰ੍ਹਾਂ ਕੇਸਾਂ ਸੁਆਸਾਂ ਸੰਗ ਸਿੱਖੀ ਨਿਭਾ ਕੇ ਸ਼ਹਾਦਤ ਪਾਵਾਂ, ਤਾਂ ਕਿ ਸਤਿਗੁਰਾਂ ਦੇ ਚਰਨਾਂ ਦੀ ਛੋਹ ਪਾ ਸਕਾਂ। ਹੁਣ ਗੱਲ ਜ਼ਕਰੀਏ ਦੇ ਵੱਸੋਂ ਬਾਹਰ ਹੋ ਗਈ ਤੇ ਉਹ ਗੁੱਸੇ ਵਿੱਚ ਚੀਕਿਆ, ਜਿਨ੍ਹਾਂ ਕੇਸਾਂ ਦਾ ਤੈਨੂੰ ਇੰਨਾ ਮਾਣ ਹੈ, ਦੇਖੀਂ ਕਿਵੇਂ ਮੈਂ ਇਹਨਾਂ ਨੂੰ ਕੁਤਰ ਕੇ ਰੱਸੇ ਵੱਟਦਾ। ਤੇਰੇ ਇਹਨਾਂ ਕੇਸਾਂ ਨੂੰ ਮੇਰੀਆਂ ਜੁੱਤੀਆਂ ਨਾਲ ਮਸਲਿਆ ਜਾਵੇਗਾ। ਤੇਰੇ ਸਿਰ ਦਾ ਕੱਲਾ ਕੱਲਾ ਵਾਲ ਮੁੰਨ ਦਿਆਂਗਾ। ਨਾਈਆਂ ਨੂੰ ਬੁਲਾਓ ਤੇ ਕੁਤਰ ਦਿਓ ਇਹਦੇ ਕੇਸ। ਇਹ ਫੈਸਲਾ ਤਾਂ ਸਤਿਗੁਰੂ ਆਪ ਕਰਨਗੇ ਕਿ ਕੌਣ ਕਿਸ ਨੂੰ ਜੁੱਤੀ ਅੱਗੇ ਲਾ ਕੇ ਲਿਜਾਂਦਾ ਹੈ। ਭਾਈ ਤਾਰੂ ਸਿੰਘ ਮੁਸਕਰਾਉਂਦਿਆਂ ਬੋਲੇ, ਮੇਰੀ ਸਿੱਖੀ ਕੇਸਾਂ ਸੁਆਸਾਂ ਸੰਗ ਹੀ ਨਿਭੇਗੀ। ਇਹ ਇੱਕ ਸਿੱਖ ਦਾ ਦ੍ਰਿੜ ਨਿਸ਼ਚਾ ਹੈ। ਨਾਈ ਸੱਦੇ ਗਏ, ਪਰ ਜਦ ਹੀ ਉਹਨਾਂ ਦੇ ਉਸਤਰੇ ਕੈਂਚੀਆਂ ਭਾਈ ਸਾਹਿਬ ਦੇ ਕੇਸਾਂ ਕੋਲ ਆਈਆਂ ਤਾਂ ਉਹ ਖੁੰਡੀਆਂ ਹੋ ਗਈਆਂ। ਵਾਰ-ਵਾਰ ਉਹ ਕੈਂਚੀਆਂ ਤਿੱਖੀਆਂ ਕਰਕੇ ਲਿਆਇਆ ਕਰਨ ਤੇ ਹਰ ਵਾਰ ਉਹ ਖੁੰਡੀਆਂ ਹੋ ਜਾਣ। ਉਧਰ ਜ਼ਕਰੀਆ ਗੁੱਸੇ ਨਾਲ ਚੀਕ ਰਿਹਾ ਸੀ, ਕੀ ਹੋ ਰਿਹਾ ਹੈ? ਕੀ ਤੁਸੀਂ ਇਸ ਨਾਲ ਮਿਲੇ ਹੋਏ ਹੋ ਕਿ ਡਰਦੇ ਹੋ? ਨਾਈਆਂ ਦੇ ਡਰ ਨਾਲ ਹੱਥ ਕੰਬ ਰਹੇ ਸਨ। ਇਹ ਡਰ ਜ਼ਕਰੀਏ ਦੇ ਡਰਾਵੇ ਤੋਂ ਵੱਧ ਭਾਈ ਤਾਰੂ ਸਿੰਘ ਦੇ ਸਿਦਕ ਦਾ ਸੀ। ਐਸਾ ਸਿਦਕ ਜਿਸ ਨੇ ਨਾਈਆਂ ਦੇ ਸੰਦ ਖੁੰਢੇ ਕਰ ਦਿੱਤੇ, ਉਹਨਾਂ ਨੂੰ ਦਿਸਣੋਂ ਬੰਦ ਹੋ ਗਿਆ। ਜਦ ਨਾਈਆਂ ਦੀ ਭਿਆਂ ਹੋ ਗਈ ਤਾਂ ਜ਼ਕਰੀਆ ਬੋਲਿਆ, ਜਾਪਦਾ ਹੈ ਇਹ ਕੋਈ ਜਾਦੂਗਰ ਹੈ ਤੇ ਇਹਨਾਂ ਨਾਈਆਂ ਤੇ ਇਸ ਦਾ ਜਾਦੂ ਚੱਲ ਗਿਆ ਹੈ। ਪਰ ਅਸੀਂ ਵੀ ਅੱਜ ਦੇਖਾਂਗੇ ਕਿ ਕਿੰਨਾ ਕੁ ਪੱਕਾ ਹੈ ਆਪਣੇ ਧਰਮ ਵਿੱਚ ਇਹ ਤਾਰੂ ਸਿੰਘ। ਜਾਓ ਮੋਚੀਆਂ ਨੂੰ ਬੁਲਾ ਕੇ ਲਿਆਓ ਤੇ ਨਾਲ ਹੀ ਕਿਹੋ ਕਿ ਰੰਬੀਆਂ ਸਾਣ ਤੇ ਲਾ ਕੇ ਲਿਆਉਣ।
ਰੰਬੀਆਂ ਕਦੇ ਸਿਦਕਾਂ ਤੋਂ ਤਿੱਖੀਆਂ ਨਹੀਂ ਹੋ ਸਕਦੀਆਂ ਜ਼ਕਰੀਆ ਖਾਨ। ਤੂੰ ਰੰਬੀ ਦੀ ਧਾਰ ਪਰਖ ਤੇ ਮੈਂ ਆਪਦਾ ਸਿਦਕ ਪਰਖਦਾ ਹਾਂ। ਤੂੰ ਦੇਖਦਾ ਜਾ ਮੈਂ ਤੇਰਾ ਕੀ ਹਾਲ ਕਰਦਾ ਹਾਂ। ਜ਼ਕਰੀਆ ਘਟੀਏ ਜਿਹੇ ਤਰੀਕੇ ਨਾਲ ਹੱਸ ਰਿਹਾ ਸੀ। ਮੋਚੀ ਆ ਗਏ। ਕੇਸਾਂ ਸਮੇਤ ਇਸ ਦੀ ਖੋਪੜੀ ਉਤਾਰ ਦਿਓ, ਜ਼ਕਰੀਆ ਉੱਚੀ ਆਵਾਜ਼ ਵਿੱਚ ਬੋਲਿਆ ਤੇ ਸੀ ਦੀਆਂ ਕਈ ਆਵਾਜ਼ਾਂ ਆਲੇ ਦੁਆਲੇ ਆਈਆਂ। ਧੰਨ ਭਾਗ ਨੇ ਇਸ ਨਿਮਾਣੇ ਸਿੱਖ ਦੇ ਕਿ ਬਚਨ ਰਹਿ ਗਿਆ ਹੈ। ਸਤਿਗੁਰਾਂ ਨੇ ਪੈਜ ਰੱਖ ਲਈ ਹੈ ਤੇ ਅਰਦਾਸ ਪ੍ਰਵਾਨ ਹੋ ਗਈ ਹੈ। ਭਾਈ ਤਾਰੂ ਸਿੰਘ ਮੁਸਕਰਾਉਂਦਿਆਂ ਬੋਲ ਰਹੇ ਸਨ। ਉਹਨਾਂ ਨੇ ਜਪਜੀ ਸ਼ੁਰੂ ਕੀਤਾ ਤੇ ਮੌਲਾਣਿਆਂ ਤੇ ਕਾਜ਼ੀਆਂ ਨੇ ਆਪਣੇ ਕੰਨਾਂ ਵਿੱਚ ਉਂਗਲਾਂ ਦੇ ਲਈਆਂ ਕਿ ਕਿਤੇ ਸਿੱਖਾਂ ਦਾ ਇਹ ਕਲਾਮ ਉਹਨਾਂ ਦੇ ਕੰਨੀਂ ਨਾ ਪੈ ਜਾਵੇ। ਜ਼ਕਰੀਏ ਨੇ ਮੋਚੀਆਂ ਨੂੰ ਖਾਸ ਤਰ੍ਹਾਂ ਨਾਲ ਹਦਾਇਤਾਂ ਦਿੱਤੀਆਂ ਕਿ ਕਿਸ ਤਰ੍ਹਾਂ ਖੋਪੜੀ ਉਤਾਰਨੀ ਹੈ। ਮੱਥੇ ਤੋਂ ਸ਼ੁਰੂ ਕਰਕੇ ਕੰਨਾਂ ਵੱਲ ਦੀ ਹੁੰਦੇ ਹੋਏ ਗਰਦਨ ਕੋਲੋਂ ਕੱਟ ਕੇ ਚਾਰੇ ਪਾਸੇ ਤੋਂ ਚੀਰ ਕੇ ਮੋਚੀਆਂ ਨੇ ਖੋਪਰੀ ਕੇਸਾਂ ਤੋਂ ਫੜ ਕੇ ਲਾਹ ਦਿੱਤੀ ਹੈ। ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਭਾਈ ਸਾਹਿਬ ਨੇ ਬੋਲ ਉਚਾਰੇ। ਸੀ ਦੀਆਂ ਕਈ ਆਵਾਜ਼ਾਂ ਮੁੜ ਕਈ ਪਾਸਿਆਂ ਤੋਂ ਆਈਆਂ। ਭੀੜ ਵਿੱਚੋਂ ਹੋਰ ਆਵਾਜ਼ਾਂ ਵੀ ਆ ਰਹੀਆਂ ਹਨ। ਐਸਾ ਅਣਮਨੁੱਖੀ ਕਾਰਾ, ਗਰਕ ਗਈ ਹੈ ਇਹ ਹਕੂਮਤ। ਚਾਰੇ ਪਾਸੇ ਹਾਹਾਕਾਰ ਮਚ ਗਈ ਹੈ। ਜਿਨ੍ਹਾਂ ਦੇਖਿਆ ਉਹਨਾਂ ਦੇ ਉਤਲੇ ਸਾਹ ਉੱਤੇ ਰਹਿ ਗਏ, ਜਿਨ੍ਹਾਂ ਨੇ ਸੁਣਿਆ ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ। ਲੋਕ ਮੁਗਲ ਰਾਜ ਨੂੰ ਬਦਦੁਆਵਾਂ ਦੇ ਰਹੇ ਹਨ। ਭਾਈ ਤਾਰੂ ਸਿੰਘ ਅਡੋਲ ਬੈਠੇ ਹਨ। ਲਹੂ ਨਾਲ ਸਾਰੇ ਪਿੰਡੇ ਦਾ ਇਸ਼ਨਾਨ ਹੋ ਗਿਆ ਹੈ। ਇਹ ਸ਼ਹੀਦ ਹੀ ਕਰਦੇ ਹਨ। ਇਸ ਤਰ੍ਹਾਂ ਦਾ ਇਸ਼ਨਾਨ ਸ਼ਹਾਦਤਾਂ ਦੇ ਕੇ ਹੀ ਹੁੰਦਾ ਹੈ। ਸਿੰਘ ਦੇ ਚਿਹਰੇ ਤੇ ਸ਼ੁਕਰ ਵਾਲੇ ਭਾਵ ਹਨ। ਭਾਵੇਂ ਜ਼ਕਰੀਆ ਖਾਨ ਮੁਸਕਰਾ ਤਾਂ ਰਿਹਾ ਹੈ, ਪਰ ਉਸ ਨੂੰ ਆਪਣਾ ਆਪ ਜਿੱਤਿਆ ਹੋਇਆ ਪ੍ਰਤੀਤ ਨਹੀਂ ਹੋ ਰਿਹਾ। ਉਸ ਨੂੰ ਜਾਪ ਰਿਹਾ ਹੈ ਕਿ ਉਹ ਤਖਤ ਉੱਤੇ ਬੈਠਾ ਵੀ ਹਾਰ ਗਿਆ ਹੈ ਤੇ ਤਾਰੂ ਸਿੰਘ ਖੋਪਰੀ ਲੁਹਾ ਕੇ ਭੁੰਜੇ ਬੈਠਾ ਹੋਇਆ ਵੀ ਜੇਤੂ ਹੈ। ਇਸ ਨੂੰ ਸਿੱਖਾਂ ਦੀ ਧਰਮਸ਼ਾਲਾ ਵਿੱਚ ਛੱਡ ਆਓ ਤੇ ਨਾਲ ਹੀ ਕਹਿ ਦਿਓ ਕਿ ਜਦ ਇਸ ਦੇ ਪ੍ਰਾਣ ਨਿਕਲ ਗਏ ਤਾਂ ਸੰਸਕਾਰ ਕਰ ਦੇਣ। ਪਰ ਜ਼ਕਰੀਏ ਨੇ ਆਪਣੀ ਹੋਈ ਹੱਦ ਤੱਕ ਕਿਸੇ ਨੂੰ ਮਹਿਸੂਸ ਨਹੀਂ ਹੋਣ ਦਿੱਤੀ। ਗੁਰੂ ਗੁਰੂ ਜਪਦੇ ਭਾਈ ਤਾਰੂ ਸਿੰਘ ਨੂੰ ਉਠਾ ਲਿਆ ਗਿਆ ਹੈ। ਸਿੰਘ ਦਾ ਸਾਰਾ ਸਰੀਰ ਪਵਿੱਤਰ ਲਹੂ ਨਾਲ ਧੋਤਾ ਹੋਇਆ ਹੈ। ਗੰਗਾ ਨਹਾਉਣ ਕੀ ਰੀਸ ਕਰੇਗਾ ਐਸੇ ਇਸ਼ਨਾਨ ਦੀ। ਕਾਜ਼ੀ ਮੌਲਾਣਿਆਂ ਨੂੰ ਭਾਈ ਤਾਰੂ ਸਿੰਘ ਦਾ ਹੌਸਲਾ ਮਨਸੂਰ ਵਾਂਗ ਜਾਪ ਰਿਹਾ ਹੈ। ਪਰ ਗੁਰੂ ਕੇ ਸਿੱਖ ਨੇ ਤਾਂ ਰੱਬ ਹੋਣ ਦਾ ਦਾਅਵਾ ਨਹੀਂ ਕੀਤਾ। ਉਹ ਤਾਂ ਗੁਰੂ ਦਾ ਨਿਮਾਣਾ ਸੇਵਕ ਤੇ ਸਿੱਖ ਸੰਗਤਾਂ ਦਾ ਦਾਸ ਕਹਾ ਕੇ ਪ੍ਰਸੰਨ ਹੁੰਦਾ ਹੈ। ਕੁਝ ਦਿਨ ਬੀਤਣ ਮਗਰੋਂ ਜ਼ਕਰੀਆ ਖਾਨ ਭਾਈ ਤਾਰੂ ਸਿੰਘ ਨੂੰ ਧਰਮਸ਼ਾਲਾ ਵਿੱਚ ਮਿਲਣ ਗਿਆ। ਨਾਲ ਆਏ ਵਜ਼ੀਰਾਂ ਵਿੱਚੋਂ ਇੱਕ ਨੇ ਭਾਈ ਸਾਹਿਬ ਨੂੰ ਦੇਖਦਿਆਂ ਕਿਹਾ, ਕਿਆ ਕਮਾਲ ਦਾ ਵਜ਼ੂ ਕੀਤਾ ਹੈ ਇਸ ਤਾਰੂ ਸਿੰਘ ਨੇ ਆਪਣੇ ਲਹੂ ਨਾਲ। ਜ਼ਕਰੀਏ ਨੇ ਉਸ ਵੱਲ ਗੁੱਸੇ ਨਾਲ ਦੇਖਿਆ ਤੇ ਫਿਰ ਆਪਣੇ ਭਾਵ ਲੁਕਾਉਂਦਾ ਹੋਇਆ ਭਾਈ ਸਾਹਿਬ ਨੂੰ ਬੋਲਿਆ, ਆਖਰ ਤੂੰ ਹਾਰ ਹੀ ਗਿਆ ਤਾਰੂ ਸਿੰਘਾ, ਝੂਠੀ ਨਿਕਲੀ ਤੇਰੀ ਗੱਲ। ਕਹਿੰਦੇ ਨੇ ਸਿੱਖ ਬਚਨਾਂ ਦੇ ਪੱਕੇ ਹੁੰਦੇ ਨੇ, ਪਰ ਤੂੰ ਤਾਂ ਪੂਰਾ ਨਹੀਂ ਨਿਕਲਿਆ। ਤੇਰੀ ਤਾਂ ਨਹੀਂ ਨਿਭੀ ਕੇਸਾਂ ਸੁਆਸਾਂ ਨਾਲ, ਤੇਰੇ ਕੇਸ ਤਾਂ ਸਾਡੇ ਕੋਲ ਪਏ ਨੇ।
ਕਿੱਥੇ ਸਮਝ ਆਉਂਦੀਆਂ ਪ੍ਰੇਮ ਵਾਲਿਆਂ ਦੀਆਂ ਖੇਡਾਂ ਰਾਜਿਆਂ ਤੇ ਨਵਾਬਾਂ ਨੂੰ। ਜ਼ਕਰੀਆ ਖਾਨ, ਮੇਰੀ ਨਿਭ ਗਈ ਹੈ। ਮੈਂ ਤਾਂ ਬਸ ਹੁਣ ਆਪਣੇ ਦੂਜੇ ਬਚਨ ਦੀ ਪਾਲਣਾ ਲਈ ਉਡੀਕ ਕਰ ਰਿਹਾ ਹਾਂ ਕਿ ਤੈਨੂੰ ਜੁੱਤੀ ਅੱਗੇ ਲਾ ਕੇ ਲਿਜਾਣਾ ਹੈ। ਹਾਂ, ਨਿਭ ਗਈ ਹੈ ਤੇਰੀ, ਤੂੰ ਕਿਤੇ ਹੋਰ ਤੇ ਤੇਰੇ ਕੇਸ ਕਿਤੇ ਹੋਰ, ਜ਼ਕਰੀਆ ਮਖੌਲੀਆ ਲਹਿਜੇ ਵਿੱਚ ਬੋਲਿਆ। ਕਿਤੇ ਹੋਰ ਕਿੱਥੇ ਜ਼ਕਰੀਆ ਖਾਨ, ਮੇਰੇ ਕੇਸ ਮੇਰੀ ਖੋਪਰੀ ਦੇ ਨਾਲ ਹੀ ਹਨ, ਮੇਰੇ ਆਪਣੇ ਸਰੀਰਕ ਅੰਗ ਨਾਲ ਜੁੜੇ ਹੋਏ, ਤੂੰ ਉਹਨਾਂ ਨੂੰ ਕੱਟ ਨਹੀਂ ਸਕਿਆ। ਜ਼ਕਰੀਏ ਨੂੰ ਕੁਝ ਸੁੱਝ ਨਹੀਂ ਰਿਹਾ ਤੇ ਭਾਈ ਸਾਹਿਬ ਬੋਲ ਰਹੇ ਹਨ, ਸੋਚ ਕੇ ਦੇਖ ਕਿ ਜਦ ਮੈਂ ਤੈਨੂੰ ਜੁੱਤੀ ਅੱਗੇ ਲਿਜਾ ਕੇ ਦਰਗਾਹ ਵਿੱਚ ਲੈ ਕੇ ਜਾਵਾਂਗਾ ਤੇ ਕਲਗੀਧਰ ਪਿਤਾ ਜੀ ਮਹਾਰਾਜ ਜਦ ਤੇਰੇ ਪੈਗੰਬਰ ਤੋਂ ਤੇਰੇ ਜ਼ੁਲਮਾਂ ਬਾਰੇ ਪੁੱਛਣਗੇ ਤਾਂ ਪੈਗੰਬਰ ਤੇ ਕੀ ਬੀਤੇਗੀ? ਮਾੜੀ ਔਲਾਦ ਦਾ ਲਾਂਭਾ ਉਸ ਦੇ ਪਿਤਾ ਨੂੰ ਹੀ ਹੁੰਦਾ ਹੈ। ਤੂੰ ਤਾਂ ਆਪਣੇ ਪੈਗੰਬਰ ਨੂੰ ਵੀ ਲੱਜਿਆ ਦਿਵਾਵੇਂਗਾ। ਤੇਰੇ ਪੈਗੰਬਰ ਨੇ ਤੁਹਾਡੀ ਸਾਜਨਾ ਐਸੇ ਜ਼ੁਲਮ ਕਰਨ ਨੂੰ ਹੀ ਕੀਤੀ ਸੀ। ਕਰਬਲਾ ਨੂੰ ਯਾਦ ਕਰ ਕਰ ਹੰਝੂ ਵਹਾਉਂਦੇ ਹੋਏ ਤੇਰੇ ਵਰਗੇ ਪਖੰਡੀਆਂ ਨੇ ਪੰਜਾਬ ਦੇ ਚੱਪੇ ਚੱਪੇ ਨੂੰ ਕਰਬਲਾ ਕਰ ਦਿੱਤਾ ਹੈ। ਦੋਜ਼ਖ ਦੀ ਤਿਆਰੀ ਕਰ ਪਾਪੀਆ। ਭਾਈ ਤਾਰੂ ਸਿੰਘ ਦੇ ਬੋਲ ਸੁਣ ਕੇ ਖਾਨੂ ਬੁਰੀ ਤਰ੍ਹਾਂ ਕੰਬ ਗਿਆ। ਆਉਂਦੇ ਹੋਏ ਉਸ ਦੇ ਮੂੰਹ ਤੇ ਖੁਸ਼ੀ ਦੀ ਝਲਕ ਜਿਹੀ ਸੀ, ਪਰ ਜਾਂਦੇ ਹੋਏ ਉਹ ਕਿਸੇ ਐਸੇ ਸੂਬੇਦਾਰ ਜਿਹਾ ਜਾਪ ਰਿਹਾ ਸੀ ਜੋ ਕੋਈ ਬੇਇੱਜ਼ਤੀ ਭਰੀ ਜੰਗ ਹਾਰ ਗਿਆ ਹੋਵੇ। ਸ਼ਾਇਦ ਕੇਸ ਤਾਂ ਕਤਲ ਕੀਤੇ ਜਾ ਸਕਦੇ ਹਨ, ਪਰ ਸਿਦਕ ਨਹੀਂ, ਇਰਾਦੇ ਨਹੀਂ। ਉਹੀ ਵਜ਼ੀਰ ਫੇਰ ਬੋਲਿਆ, ਪਰ ਐਤਕੀ ਜ਼ਕਰੀਆ ਉਸ ਵੱਲ ਗੁੱਸੇ ਨਾਲ ਨਾ ਦੇਖ ਸਕਿਆ। ਜ਼ਕਰੀਆ ਆਪਣੇ ਆਪ ਨੂੰ ਬਹੁਤ ਸ਼ਰਮਸਾਰ ਹੋਇਆ ਮਹਿਸੂਸ ਕਰ ਰਿਹਾ ਸੀ, ਪਰ ਇਹ ਏਡੀ ਵੱਡੀ ਸਮੱਸਿਆ ਨਹੀਂ ਸੀ। ਸਮੱਸਿਆ ਨੇ ਤਾਂ ਉਸ ਨੂੰ ਹਜੇ ਘੇਰਨਾ ਸੀ। ਨਵਾਬ ਨੂੰ ਪਿਸ਼ਾਬ ਦਾ ਬੰਨ੍ਹ ਪੈ ਗਿਆ ਤੇ ਉਹ ਬਿਨ ਪਾਣੀਓਂ ਮੱਛੀ ਵਾਂਗ ਤੜਫਣ ਲੱਗਾ। ਸ਼ਾਹੀ ਵੈਦ ਬੁਲਾਏ ਗਏ, ਪਰ ਸਭ ਵਿਅਰਥ। ਕਿਸੇ ਦੀ ਕੋਈ ਦਵਾ ਕਾਰਗਰ ਨਹੀਂ ਹੋ ਰਹੀ। ਸਗੋਂ ਜ਼ਕਰੀਏ ਦੀ ਬੇਚੈਨੀ ਹੋਰ ਵੱਧਦੀ ਜਾਂਦੀ ਹੈ। ਕਾਜ਼ੀ ਮੁੱਲੇ ਸੱਦੇ ਗਏ, ਬਥੇਰੇ ਧਾਰਮਿਕ ਉਪਾਅ ਕੀਤੇ ਗਏ, ਕਲਮੇ ਪੜ੍ਹੇ, ਫੂਕਾਂ ਮਾਰੀਆਂ, ਪਰ ਸਭ ਨਿਫਲ। ਉਹ ਨੀਲੇ ਬਾਣਿਆਂ ਵਾਲੇ, ਹੱਥਾਂ ਵਿੱਚ ਸਲੋਤਰ, ਬਚਾਓ ਬਚਾਓ, ਉਹ ਮੈਨੂੰ ਕੁੱਟ ਰਹੇ ਹਨ, ਬਚਾਓ। ਕਿਸੇ ਦੇ ਕੁਝ ਪੱਲੇ ਨਾ ਪਵੇ ਤੇ ਨਾ ਹੀ ਕਿਸੇ ਨੂੰ ਕੁਝ ਦਿਖਾਈ ਦੇਵੇ, ਪਰ ਜ਼ਕਰੀਏ ਨੂੰ ਸ਼ਹੀਦ ਸਿੰਘ ਦਿਖਾਈ ਦੇਣ ਲੱਗੇ। ਸਿਰਾਂ ਤੇ ਚੱਕਰ, ਲਸ਼ਕੋਰਾਂ, ਸੂਰਜ ਵਾਂਗ ਦਗਦੇ ਚਿਹਰੇ। ਤੁਸੀਂ ਜੀ ਆਪਣੇ ਪੀਰਾਂ ਪੈਗੰਬਰਾਂ ਨੂੰ ਧਿਆਓ, ਪਲੰਘ ਕੋਲ ਖਲੋਤਾ ਮੁੱਲਾ ਬੋਲਿਆ। ਉਹਨਾਂ ਪੀਰ ਵੀ ਭਜਾ ਦਿੱਤੇ, ਕੋਈ ਸਿੰਘਾਂ ਦੇ ਅੱਗੇ ਨਹੀਂ ਖਲੋ ਰਿਹਾ, ਸਭ ਉਹਨਾਂ ਨੂੰ ਹੱਥ ਜੋੜ ਰਹੇ ਹਨ। ਜ਼ਕਰੀਏ ਦਾ ਬੁਰਾ ਹਾਲ ਹੋ ਰਿਹਾ ਸੀ। ਕਿਸੇ ਸੂਫੀ ਨੇ ਸਰੀਰ ਤੇ ਸਲੋਤਰਾਂ ਦੇ ਨਿਸ਼ਾਨ ਦੇਖਦਿਆਂ ਕਿਹਾ ਕਿ ਕੋਈ ਵੱਡਾ ਪਾਪ ਹੋਇਆ ਹੈ, ਸ਼ਹੀਦ ਸਜ਼ਾ ਦੇ ਰਹੇ ਹਨ। ਉਹ ਦੇਖੋ, ਉਹ ਉਂਗਲਾਂ ਤੇ ਚੱਕਰ ਘੁਮਾ ਰਹੇ ਹਨ, ਬਸ ਹੁਣ ਮੇਰੇ ਵੱਲ ਨੂੰ ਚਲਾਉਣਗੇ, ਬਚਾਓ, ਮੇਰਾ ਸਿਰ ਵੱਢਿਆ ਜਾਏਗਾ। ਤੁਸੀਂ ਇਹਨਾਂ ਨੂੰ ਕਿਸੇ ਮਹਾਂਪੁਰਸ਼ ਕੋਲ ਲੈ ਕੇ ਜਾਓ, ਸੂਫੀ ਨੇ ਸਭ ਨੂੰ ਇਹੀ ਸੁਝਾਅ ਦਿੱਤਾ।
ਹਾਂ, ਖਾਲਸੇ ਕੋਲ, ਮੈਨੂੰ ਖਾਲਸੇ ਕੋਲ ਲੈ ਚੱਲੋ। ਮੈਂ ਖਾਲਸੇ ਤੋਂ ਮਾਫੀ ਮੰਗਾਂਗਾ, ਪੈਰ ਫੜਾਂਗਾ, ਸਭ ਨੂੰ ਰਿਹਾ ਕਰ ਦਿਓ, ਖਿਮਾ ਮੰਗੋ ਸਾਰਿਆਂ ਤੋਂ। ਵਜ਼ੀਰਾਂ ਨੇ ਜ਼ਕਰੀਏ ਦੇ ਕਹਿਣ ਤੇ ਸਭ ਕੈਦੀ ਰਿਹਾ ਕਰ ਦਿੱਤੇ, ਪਰ ਨਵਾਬ ਨੂੰ ਕੋਈ ਆਰਾਮ ਨਾ ਮਿਲਿਆ। ਉਸ ਨੂੰ ਜਾਪਿਆ ਕਿ ਉਸ ਨੂੰ ਤਾਰੂ ਸਿੰਘ ਕੋਲ ਜਾਣਾ ਚਾਹੀਦਾ ਹੈ ਤੇ ਬੰਦ ਖਲਾਸੀ ਦੀ ਬੇਨਤੀ ਕਰਨੀ ਚਾਹੀਦੀ ਹੈ। ਉਸਨੇ ਧਰਮਸ਼ਾਲਾ ਵਿੱਚੋਂ ਕੁਝ ਸਿੰਘ ਬੁਲਾਏ ਤੇ ਬੇਨਤੀ ਕੀਤੀ, ਮੇਰੀ ਗਲਤੀ ਬਖਸ਼ਵਾਓ ਤੇ ਤਾਰੂ ਸਿੰਘ ਨੂੰ ਕਹੋ ਕਿ ਖਾਨ ਬਹਾਦਰ ਮਾਫੀ ਮੰਗਦਾ ਹੈ। ਜੇ ਕਿਸੇ ਤਰ੍ਹਾਂ ਹੋ ਸਕਦਾ ਹੈ ਤਾਂ ਉਸ ਦੀ ਖੋਪੜੀ ਉਸ ਦੇ ਸਿਰ ਤੇ ਵਾਪਸ ਟਿਕਾਓ। ਉਹਨੂੰ ਕਹਿਣਾ ਸੀ ਕਿ ਹੋਰ ਜ਼ੋਰ ਲਾ ਲਵੇ, ਹੋਰ ਜ਼ੁਲਮ ਕਰਕੇ ਦੇਖ ਲਵੇ, ਉਸ ਦਾ ਅੰਤ ਆ ਗਿਆ ਹੈ ਖਾਲਸਾ ਜੀ। ਖਾਨੂ ਦਾ ਸੁਨੇਹਾ ਲੈ ਕੇ ਗਏ ਸਿੱਖਾਂ ਨੂੰ ਭਾਈ ਤਾਰੂ ਸਿੰਘ ਬੋਲੇ। ਜ਼ਕਰੀਏ ਨੇ ਭਾਈ ਸ਼ਬੇਗ ਸਿੰਘ ਨੂੰ ਵੀ ਕੈਦ ਵਿੱਚੋਂ ਰਿਹਾ ਕਰਵਾਇਆ। ਉਹਨਾਂ ਨੂੰ ਸੱਦ ਕੇ ਮਿੰਨਤਾਂ ਕੀਤੀਆਂ ਕਿ ਉਹ ਜਾ ਕੇ ਭਾਈ ਤਾਰੂ ਸਿੰਘ ਨੂੰ ਬੇਨਤੀ ਕਰਨ, ਪਰ ਭਾਈ ਸ਼ਬੇਗ ਸਿੰਘ ਕਹਿਣ ਲੱਗੇ, ਸੰਤ ਦਾ ਬਚਨ ਟਾਲਿਆ ਨਹੀਂ ਜਾ ਸਕਦਾ ਜ਼ਕਰੀਆ ਖਾਨ। ਪਹਾੜ, ਧਰਤੀ, ਪੌਣ ਪਾਣੀ ਸਭ ਇੱਕ ਦਿਨ ਚਲੇ ਜਾਣਗੇ, ਪਰ ਇੱਕ ਸਾਧ ਬਚਨ ਅਟਲਾਦਾ, ਸੰਤ ਬਚਨ ਅਟਲ ਰਹੇਗਾ। ਨਵਾਬ ਨੇ ਭਾਈ ਸ਼ਬੇਗ ਸਿੰਘ ਦੇ ਪੈਰੀ ਹੱਥ ਵੀ ਲਾਏ, ਪਰ ਕੋਈ ਉਸ ਦੀ ਮਦਦ ਨਹੀਂ ਕਰ ਸਕਦਾ ਸੀ। ਹਾਲਾਂਕਿ ਫਿਰ ਵੀ ਭਾਈ ਸ਼ਬੇਗ ਸਿੰਘ ਨੇ ਜ਼ਕਰੀਆ ਖਾਨ ਦੀ ਹਾਲਤ ਭਾਈ ਤਾਰੂ ਸਿੰਘ ਨੂੰ ਜਾ ਕੇ ਜ਼ਰੂਰ ਦੱਸੀ। ਕਿਸੇ ਸਿੱਖ ਸੇਵਕ ਨੂੰ ਕਿਸੇ ਵੀ ਤਰ੍ਹਾਂ ਦੀ ਲੋੜ ਹੈ ਤਾਂ ਮੈਂ ਚੰਮ ਦੀਆਂ ਜੁੱਤੀਆਂ ਵੀ ਬਣਾ ਕੇ ਦੇ ਸਕਦਾ ਹਾਂ। ਸਿੱਖ ਦੀ ਸੇਵਾ ਲਈ ਬੇਨਤੀ ਕਰਨ ਵਾਸਤੇ ਜੇ ਕੋਈ ਦੂਰੋਂ ਪੈਦਲ ਚੱਲ ਕੇ ਆਏ ਤਾਂ ਮੈਂ ਉਹਨਾਂ ਪੈਰਾਂ ਨੂੰ ਸੀਸ ਤੇ ਲਾਵਾਂਗਾ, ਪਰ ਦੁਸ਼ਟ ਦਾ ਕੀ ਕਰਾਂ? ਕੋਈ ਹੋਰ ਜੋ ਦੁਸ਼ਟ ਦੀ ਸਿਫਾਰਸ਼ ਕਰੇਗਾ ਉਹ ਨਵਾਬ ਦੇ ਨਾਲ ਹੀ ਜਾਏਗਾ, ਪਰ ਸਿੱਖ ਉੱਤੇ ਮੇਰਾ ਜ਼ੋਰ ਨਹੀਂ। ਸਿੱਖ ਦੀ ਕਹੀ ਮੈਨੂੰ ਮੰਨਣੀ ਪੈਂਦੀ ਹੈ। ਭਾਈ ਤਾਰੂ ਸਿੰਘ ਨੇ ਭਾਈ ਸ਼ਬੇਗ ਸਿੰਘ ਨੂੰ ਬੇਨਤੀ ਕੀਤੀ ਕਿ ਜ਼ਕਰੀਏ ਜਿਹੇ ਪਾਪੀ ਦੀ ਸਿਫਾਰਸ਼ ਨਾ ਕੀਤੀ ਜਾਵੇ। ਸ਼ਬੇਗ ਸਿੰਘ ਨੇ ਤਾਂ ਪਹਿਲਾਂ ਹੀ ਨਵਾਬ ਨੂੰ ਕਹਿ ਦਿੱਤਾ ਸੀ ਕਿ ਸਿੰਘ ਦਾ ਬਚਨ ਟਾਲਿਆ ਨਹੀਂ ਜਾ ਸਕਦਾ। ਸੋ ਹੁਣ ਉਹ ਪਰਤ ਕੇ ਜ਼ਕਰੀਏ ਕੋਲ ਗਏ ਤੇ ਕਿਸੇ ਵੀ ਤਰ੍ਹਾਂ ਦੀ ਮਦਦ ਤੋਂ ਅਸਮਰੱਥਾ ਜ਼ਾਹਰ ਕੀਤੀ। ਵੈਦਾਂ ਦੇ ਇਲਾਜ ਅਸਫਲ ਹੋ ਰਹੇ ਸਨ ਤੇ ਖਾਨ ਬਹਾਦਰ ਕਹੇ ਜਾਣ ਵਾਲੇ ਨਵਾਬ ਜ਼ਕਰੀਏ ਦੀਆਂ ਚੀਕਾਂ ਦੂਰ ਦੂਰ ਤੱਕ ਸੁਣਾਈ ਦਿੰਦੀਆਂ ਸਨ। ਮੈਨੂੰ ਪਤਾ ਹੈ ਕਿ ਸੰਤ ਦਾ ਸਰਾਪ ਟਾਲਿਆ ਨਹੀਂ ਜਾ ਸਕਦਾ, ਪਰ ਕੀ ਖਾਲਸਾ ਪੰਥ ਵੀ ਇਸ ਬਚਨ ਨੂੰ ਮੋੜ ਨਹੀਂ ਸਕਦਾ? ਕੀ ਖਾਲਸਾ ਪੰਥ ਇਸ ਸਰਾਪ ਨੂੰ ਤੁੜਵਾ ਨਹੀਂ ਸਕਦਾ? ਖਾਲਸੇ ਦਾ ਸਰਾਪ ਹੈ ਤੇ ਖਾਲਸਾ ਹੀ ਬਖਸ਼ ਵੀ ਸਕਦਾ ਹੈ। ਜੇ ਤੁਸੀਂ ਮੇਰੀ ਅੰਤਮ ਬੇਨਤੀ ਤੱਤ ਖਾਲਸਾ ਤੱਕ ਪਹੁੰਚਾ ਦੇਵੋ, ਮੈਂ ਖਾਲਸੇ ਤੋਂ 100 ਵਾਰ ਨੱਕ ਰਗੜ ਕੇ ਮਾਫੀ ਮੰਗਾਂਗਾ। ਰੋਂਦਾ ਵਿਲਕਦਾ ਨਵਾਬ ਭਾਈ ਸ਼ਬੇਗ ਸਿੰਘ ਅੱਗੇ ਹੋਰ ਤਰਲੇ ਪਾ ਕੇ ਦੇਖਦਾ ਹੈ। ਤੇ ਮੈਂ ਇਹ ਵੀ ਸੁਣਿਆ ਹੈ ਕਿ ਜਿੱਥੇ ਪੰਜ ਸਿੰਘ ਇਕੱਠੇ ਹੋ ਜਾਣ ਉੱਥੇ ਗੁਰੂ ਹਾਜ਼ਰ ਹੁੰਦਾ ਹੈ। ਕੀ ਮੇਰੀ ਅਰਦਾਸ ਪੰਜਾਂ ਕੋਲ ਨਹੀਂ ਹੋ ਸਕਦੀ?
ਜੇ ਮੇਰੇ ਜਿਹਾ ਕੋਈ ਪਾਪੀ ਨਹੀਂ ਤਾਂ ਖਾਲਸੇ ਜਿਹਾ ਕੋਈ ਬਖਸ਼ਣਹਾਰ ਵੀ ਤਾਂ ਨਹੀਂ। ਭਾਈ ਸ਼ਬੇਗ ਸਿੰਘ ਤਰਸ ਦੇ ਘਰ ਵਿੱਚ ਆ ਕੇ ਖਾਲਸੇ ਵੱਲ ਜੰਗਲਾਂ ਕੰਨੀ ਤੁਰ ਪਏ। ਖਾਲਸੇ ਨੂੰ ਦੇਖਦਿਆਂ ਹੀ ਉਹਨਾਂ ਧਰਤੀ ਨੂੰ ਛੂਹ ਕੇ ਹੱਥ ਮੱਥੇ ਨੂੰ ਲਾਇਆ ਤੇ ਪੰਥ ਨੂੰ ਨਮਸਕਾਰ ਕੀਤੀ। ਫਤਿਹ ਬੁਲਾ ਕੇ ਭਾਈ ਸਾਹਿਬ ਨੇ ਆਉਣ ਦਾ ਕਾਰਨ ਦੱਸਿਆ। ਉਹਨਾਂ ਨੇ ਭਾਈ ਤਾਰੂ ਸਿੰਘ ਜੀ ਨੂੰ ਸਿੱਖੀ ਸਲਾਮਤ ਰੱਖਣ ਲਈ ਧੰਨ ਧੰਨ ਕਿਹਾ ਤੇ ਖਾਨੂ ਨੂੰ ਧ੍ਰਿਗ ਧ੍ਰਿਗ ਆਖ ਕੇ ਲਾਹਨਤਾਂ ਪਾਈਆਂ। ਜਦ ਹੀ ਭਾਈ ਸ਼ਬੇਗ ਸਿੰਘ ਨੇ ਇਹ ਸਾਰੀ ਵਾਰਤਾ ਸੁਣਾ ਕੇ ਜ਼ਕਰੀਏ ਦੀ ਮੌਜੂਦਾ ਹਾਲਤ ਤੇ ਉਹਨਾਂ ਦੇ ਖਾਲਸਾ ਪੰਥ ਕੋਲ ਆਉਣ ਦਾ ਕਾਰਨ ਦੱਸਿਆ ਤਾਂ ਖਾਲਸਾ ਬੀਰ ਰਸ ਵਿੱਚ ਆ ਗਿਆ ਤੇ ਲਾਹੌਰ ਉੱਤੇ ਧਾਵਾ ਕਰਕੇ ਜ਼ਕਰੀਏ ਦਾ ਸਿਰ ਵੱਢ ਕੇ ਲਿਆਉਣ ਦੀ ਬਿੱਧ ਬਣਾਉਣ ਲੱਗਾ। ਜਦ ਉਹਨਾਂ ਨੂੰ ਕਿਲ੍ਹੇ ਤੇ ਮੁਗਲ ਫੌਜ ਦੀ ਗਿਣਤੀ ਬਹੁਤ ਜ਼ਿਆਦਾ ਹੋਣ ਬਾਰੇ ਕਿਹਾ ਗਿਆ ਤਾਂ ਉਹ ਸਗੋਂ ਹੋਰ ਦੁੱਗਣੀ ਚੜ੍ਹਦੀ ਕਲਾ ਵਿੱਚ ਬੋਲੇ, ਫਿਰ ਸਿਰ ਲੱਗ ਜਾਣਗੇ, ਅਸੀਂ ਵੀ ਉਸੇ ਸ਼ਹੀਦਾਂ ਦੇ ਜਹਾਜ਼ ਵਿੱਚ ਸਵਾਰ ਹੋ ਜਾਵਾਂਗੇ ਜੋ ਭਾਈ ਤਾਰੂ ਸਿੰਘ ਨੇ ਤਿਆਰ ਕੀਤਾ ਹੈ। ਕੁਝ ਅਨੁਭਵੀ ਸਿੰਘਾਂ ਨੇ ਕਿਹਾ ਕਿ ਜਦ ਭਾਈ ਤਾਰੂ ਸਿੰਘ ਦਾ ਬਚਨ ਹੈ ਕਿ ਦੁਸ਼ਟ ਨੂੰ ਜੁੱਤੀ ਅੱਗੇ ਲਾ ਕੇ ਲਿਜਾਣਾ ਹੈ ਤਾਂ ਸਾਨੂੰ ਜ਼ਿਆਦਾ ਕਾਹਲ ਨਹੀਂ ਕਰਨੀ ਚਾਹੀਦੀ। ਭਾਈ ਸ਼ਬੇਗ ਸਿੰਘ ਵੀ ਕਹਿਣ ਲੱਗੇ ਕਿ ਨਵਾਬ ਵੈਸੇ ਵੀ ਘੜੀ ਪਲ ਦਾ ਪ੍ਰਾਹੁਣਾ ਹੈ, ਉਸ ਦੇ ਪ੍ਰਾਣ ਤਾਂ ਬਸ ਨਿਕਲਣ ਵਾਲੇ ਹੀ ਹਨ। ਤਦ ਸਾਰੇ ਸਹਿਜ ਵਿੱਚ ਆ ਗਏ। ਖਾਲਸਾ ਜੀ, ਭਾਈ ਤਾਰੂ ਸਿੰਘ ਦੇ ਬਚਨ ਖੰਡੇ ਧਾਰ ਜਿਹੇ ਤਿੱਖੇ ਹਨ। ਐਸੇ ਬਚਨ ਕਿ ਠੋਸ ਪਰਬਤਾਂ ਨੂੰ ਚੀਰ ਕੇ ਲੰਘ ਜਾਣ। ਜ਼ਕਰੀਆ ਵਿਚਾਰਾ ਕਿਸ ਖੇਤ ਦੀ ਮੂਲੀ ਹੈ? ਨਵਾਬ ਅਤੇ ਉਸ ਦੇ ਸਾਥੀ ਕਾਜ਼ੀ ਮੌਲਾਨਿਆਂ ਨੇ ਤਾਂ ਸਭ ਪੀਰ ਪੈਗੰਬਰ ਵੀ ਧਿਆ ਕੇ ਦੇਖ ਲਏ, ਪਰ ਸਿੰਘ ਦੇ ਬਚਨਾਂ ਅੱਗੇ ਕੋਈ ਨਹੀਂ ਖਲੋ ਸਕਿਆ। ਸ਼ਹੀਦ ਸਿੰਘ ਆਪ ਭਾਈ ਤਾਰੂ ਸਿੰਘ ਦਾ ਬਚਨ ਪੁਗਾਉਣ ਲਈ ਆਣ ਉਤਰੇ ਹਨ। ਭਾਈ ਸ਼ਬੇਗ ਸਿੰਘ ਨੇ ਸਿੰਘਾਂ ਨੂੰ ਹੋਰ ਖੁੱਲ੍ਹ ਕੇ ਬਚਨ ਸੁਣਾਏ। ਸਭ ਪਾਸਿਓਂ ਧੰਨ ਧੰਨ ਭਾਈ ਤਾਰੂ ਸਿੰਘ ਜੀ ਦੀਆਂ ਆਵਾਜ਼ਾਂ ਆ ਰਹੀਆਂ ਹਨ। ਭਾਈ ਸ਼ਬੇਗ ਸਿੰਘ ਨੇ ਬੋਲਣਾ ਜਾਰੀ ਰੱਖਿਆ। ਨਵਾਬ ਦੀ ਮੌਤ ਮਗਰੋਂ ਤੁਰਕਾਂ ਵਿੱਚ ਖਾਨਾ ਜੰਗੀ ਛਿੜ ਪੈਣੀ ਹੈ ਤੇ ਖਾਲਸੇ ਨੇ ਲਾਹੌਰ ਉੱਤੇ ਕੇਸਰੀ ਝੁਲਾ ਦੇਣਾ ਹੈ। ਮੈਂ ਤਾਂ ਪੰਥ ਅੱਗੇ ਇਹੀ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਹੁਣ ਮਰਦੇ ਹੋਏ ਜ਼ਕਰੀਆ ਖਾਨ ਨੇ ਖਾਲਸੇ ਦੀ ਸ਼ਰਨ ਤੱਕੀ ਹੈ ਤੇ ਗੁਰਵਾਕ ਵੀ ਹੈ ਕਿ ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਸੋ ਖਾਲਸਾ ਚਾਹਵੇ ਤਾਂ ਆਪਣੀ ਜ਼ਾਹਰਾ ਕਲਾ ਦਿਖਾਵੇ। ਖਾਲਸੇ ਨੇ ਵਿਚਾਰਾਂ ਕਰਨ ਮਗਰੋਂ ਫੈਸਲਾ ਕੀਤਾ। ਜ਼ਬਤ ਕੀਤੇ ਹੋਏ ਉਹ 12 ਪਿੰਡ ਜੋ ਨਵਾਬੀ ਦੇਣ ਵੇਲੇ ਖਾਲਸੇ ਨੂੰ ਦਿੱਤੇ ਗਏ ਸਨ, ਜ਼ਕਰੀਆ ਖਾਨ ਉਹਨਾਂ ਦੀ ਜਗੀਰ ਗੁਰੂ ਕੇ ਚੱਕ ਦੇ ਨਾਂ ਹੱਥੀਂ ਲਿਖ ਕੇ ਦੇਵੇ। ਜ਼ਕਰੀਏ ਦੀ ਭੈਣ ਖਾਨੋ ਜੋ ਕਿ ਫਰਜ਼ੁੱਲਾ ਖਾਨ ਨੂੰ ਵਿਆਹੀ ਹੋਈ ਹੈ ਤੇ ਉਸ ਨੇ ਉਸ ਪਿੰਡ ਦਾ ਨਾਮ ਫਰਜ਼ੁੱਲਾਪੁਰ ਰੱਖ ਦਿੱਤਾ ਹੈ। ਉਹ ਨਵਾਬ ਭਾਈ ਕਪੂਰ ਸਿੰਘ ਜੀ ਦਾ ਵੀ ਪਿੰਡ ਹੈ ਤੇ ਉਹਨਾਂ ਦੇ ਮਾਤਾ ਪਿਤਾ ਵੀ ਉੱਥੇ ਹੀ ਵੱਸਦੇ ਹਨ। ਉਸ ਪਿੰਡ ਦਾ ਨਾਮ ਬਦਲ ਕੇ ਸਿੰਘਪੁਰਾ ਰੱਖਿਆ ਜਾਵੇ। ਖਾਲਸੇ ਦੀਆਂ ਇਹਨਾਂ ਮੰਗਾਂ ਤੇ ਨਵਾਬ ਕਪੂਰ ਸਿੰਘ ਨੇ ਗਿਲਾ ਕੀਤਾ। ਖਾਲਸਾ ਜੀ, ਇਹ ਕੀ ਮੰਗ ਰਹੇ ਹੋ ਤੇ ਕਿਹਦੇ ਤੋਂ? ਰਾਜ ਕਦੇ ਮੰਗ ਕੇ ਨਹੀਂ ਲਈਦੇ। ਮਹਾਰਾਜ ਦੀ ਕਲਾ ਵਰਤੇਗੀ ਤੇ ਖਾਲਸਾ ਨਿਜ ਬਲ ਨਾਲ ਰਾਜ ਲਵੇਗਾ। ਸੱਚੇ ਪਾਤਸ਼ਾਹ ਜੀ ਪਾਤਸ਼ਾਹੀਆਂ ਬਖਸ਼ ਗਏ ਹਨ ਤੇ ਅਸੀਂ ਤੁਰਕਾਂ ਤੋਂ ਮੰਗਦੇ ਫਿਰੀਏ।
ਸਮਾਂ ਨਜ਼ਦੀਕ ਆਣ ਢੁੱਕਾ ਹੈ। 12 ਪਿੰਡ ਕੀ, ਖਾਲਸਾ ਪੰਜਾਬ ਦੇ 12,000 ਪਿੰਡਾਂ 'ਤੇ ਰਾਜ ਕਰੇਗਾ। ਕੇਸਰੀ ਨਿਸ਼ਾਨ ਪੰਜਾਬ ਦੇ ਜ਼ਰਰੇ ਜ਼ਰਰੇ ਉੱਤੇ ਝੂਲਣਗੇ। ਨਵਾਬ ਹੁਣ ਦੁੱਖ ਵਿੱਚ ਕੁਰਲਾ ਰਿਹਾ ਹੈ ਤੇ ਖਾਲਸੇ ਦੀ ਹਰ ਕਹੀ ਮੰਨਣ ਲਈ ਤਿਆਰ ਹੈ। ਹਾਲਾਂਕਿ ਜਨਮ ਮਰਨ ਤੇ ਦੁੱਖ ਸੁੱਖ ਮਹਾਰਾਜ ਦੇ ਵੱਸ ਹਨ, ਪਰ ਉਸ ਨੇ ਗੁਰੂ ਗ੍ਰੰਥ ਤੇ ਪੰਥ ਦਾ ਆਸਰਾ ਤੱਕਿਆ ਹੈ ਤਾਂ ਖਾਲਸਾ ਮਿਹਰਾਂ ਦੇ ਘਰ ਵਿੱਚ ਆ ਹੀ ਜਾਵੇਗਾ। ਦੁਸ਼ਟਾਂ ਨੂੰ ਆਪਣੀ ਕੀਤੀ ਦਾ ਫਲ ਭੁਗਤਣਾ ਚਾਹੀਦਾ ਹੈ, ਪਰ ਸ਼ਰਨ ਆਏ ਨੂੰ ਬਖਸ਼ਣਾ ਵੀ ਖਾਲਸੇ ਦੇ ਘਰ ਵਿੱਚ ਹੀ ਹੁੰਦਾ ਹੈ। ਨਵਾਬ ਕਪੂਰ ਸਿੰਘ ਦੇ ਬਚਨਾਂ ਤੋਂ ਮਗਰੋਂ ਖਾਲਸੇ ਨੇ ਮੁੜ ਗੁਰਮਤਾ ਸੋਧਿਆ। ਨਿਰਣਾ ਕੀਤਾ ਗਿਆ ਕਿ ਪੰਜ ਸਿੰਘ ਅਰਦਾਸ ਕਰਨ, ਸਤਿਗੁਰਾਂ ਨੂੰ ਬੇਨਤੀ ਕੀਤੀ ਜਾਵੇ ਕਿ ਖਾਨੂ ਦੇ ਪਿਸ਼ਾਬ ਦਾ ਬੰਨ੍ਹ ਟੁੱਟ ਜਾਵੇ ਤੇ ਨਾਲ ਹੀ ਇਹ ਬਚਨ ਵੀ ਕਹੇ ਜਾਣ ਕਿ ਇਹ ਸਭ ਭਾਈ ਤਾਰੂ ਸਿੰਘ ਜੀ ਦੀ ਜੁੱਤੀ ਜ਼ਕਰੀਏ ਦੇ ਸਿਰ ਵੱਜਣ ਤੇ ਹੋਵੇ। ਕੋਈ ਸਿੰਘ ਖਾਨੂ ਦੇ ਸਿਰ ਜੁੱਤੀ ਮਾਰੇ ਤੇ ਨਵਾਬ ਦਾ ਬੰਨ੍ਹ ਟੁੱਟੇ। ਨਾਲ ਹੀ ਇਹ ਬੇਨਤੀ ਵੀ ਕਰੋ ਕਿ ਭਾਈ ਤਾਰੂ ਸਿੰਘ ਜੀ ਦੇ ਦੇਹ ਤਿਆਗਣ ਤੋਂ ਪਹਿਲਾਂ ਜ਼ਕਰੀਆ ਖਾਨ ਦੀ ਮੌਤ ਹੋਵੇ ਤੇ ਸਿੰਘ ਆਪਣੀ ਜੁੱਤੀ ਅੱਗੇ ਲਾ ਕੇ ਲਿਜਾਵੇ ਜ਼ਕਰੀਏ ਨੂੰ। ਨਵਾਬ ਕਪੂਰ ਸਿੰਘ ਨੇ ਭਾਈ ਸ਼ਬੇਗ ਸਿੰਘ ਨੂੰ ਇਹ ਵੀ ਕਿਹਾ ਕਿ ਸਭ ਤੋਂ ਪਹਿਲਾਂ ਪ੍ਰਵਾਨਗੀ ਭਾਈ ਤਾਰੂ ਸਿੰਘ ਤੋਂ ਲੈਣੀ ਹੈ, ਉਹਨਾਂ ਦੀ ਆਗਿਆ ਤੋਂ ਬਿਨਾਂ ਕੋਈ ਕੰਮ ਨਹੀਂ ਕਰਨਾ। ਪੰਥ ਵੱਲੋਂ ਵੀ ਭਾਈ ਤਾਰੂ ਸਿੰਘ ਨੂੰ ਬੇਨਤੀ ਕਰ ਦਿਓ ਕਿ ਖਾਲਸੇ ਨੇ ਇਹ ਗੁਰਮਤਾ ਕੀਤਾ ਹੈ। ਖਾਲਸੇ ਤੋਂ ਵਿਦਾ ਲੈਣ ਵੇਲੇ ਭਾਈ ਸ਼ਬੇਗ ਸਿੰਘ ਨੇ ਧਰਤੀ ਨੂੰ ਛੁਹਾ ਕੇ ਹੱਥ ਮੱਥੇ ਨੂੰ ਲਾਇਆ ਤੇ ਖਾਲਸੇ ਨੂੰ ਨਮਨ ਕੀਤਾ। ਖਾਲਸੇ ਦਾ ਬਚਨ ਸਿਰ ਉੱਤੇ ਟਿਕਾ ਕੇ ਭਾਈ ਸ਼ਬੇਗ ਸਿੰਘ ਲਾਹੌਰ ਵੱਲ ਤੁਰ ਪਏ। ਸਭ ਤੋਂ ਪ੍ਰਥਮ ਉਹਨਾਂ ਜਾ ਕੇ ਭਾਈ ਤਾਰੂ ਸਿੰਘ ਨੂੰ ਫਤਿਹ ਬੁਲਾਈ। ਖਾਲਸੇ ਨਾਲ ਹੋਈ ਸਾਰੀ ਗੱਲਬਾਤ ਉਹਨਾਂ ਭਾਈ ਸਾਹਿਬ ਨੂੰ ਦੱਸੀ ਤੇ ਨਾਲ ਹੀ ਖਾਲਸੇ ਪੰਥ ਦੇ ਗੁਰਮਤੇ ਤੋਂ ਵੀ ਜਾਣੂ ਕਰਾਇਆ। ਭਾਈ ਤਾਰੂ ਸਿੰਘ ਨੇ ਸਾਰੀ ਵਾਰਤਾ ਪ੍ਰੇਮ ਨਾਲ ਸੁਣੀ ਤੇ ਜਦ ਹੀ ਖਾਲਸਾ ਪੰਥ ਦਾ ਨਾਮ ਆਇਆ, ਉਹਨਾਂ ਨੇ ਉੱਠ ਕੇ ਧਰਤੀ ਨੂੰ ਹੱਥ ਛੁਹਾ ਕੇ ਮੱਥੇ ਨੂੰ ਲਾਇਆ ਤੇ ਖਾਲਸਾ ਪੰਥ ਨੂੰ ਨਮਸਕਾਰ ਕੀਤੀ ਤੇ ਬੋਲੇ, ਮੇਰੇ ਸਰੀਰ ਦੇ ਲਹੂ ਦਾ ਆਖਰੀ ਕਤਰਾ ਵੀ ਖਾਲਸਾ ਪੰਥ ਤੋਂ ਕੁਰਬਾਨ ਹੈ। ਸਾਰੀ ਕਲਾ ਖਾਲਸੇ ਦੀ ਹੈ। ਮੈਂ ਤਾਂ ਖਾਲਸੇ ਦਾ ਅਦਨਾ ਜਿਹਾ ਸੇਵਕ ਹਾਂ। ਮੇਰੀ ਇੰਨੀ ਔਕਾਤ ਕਿੱਥੇ ਕਿ ਖਾਲਸਾ ਪੰਥ ਦੇ ਹੁਕਮ ਵੱਲ ਪਿੱਠ ਕਰਾਂ ਤੇ ਖਾਲਸੇ ਦੀ ਕਹੀ ਮੋੜ ਸਕਾਂ। ਖਾਲਸੇ ਦੀਆਂ ਬੇਅੰਤ ਬਖਸ਼ਿਸ਼ਾਂ ਨੇ ਮੇਰੇ ਉੱਤੇ ਤੇ ਮੇਰਾ ਸਰੀਰ ਖਾਲਸਾ ਪੰਥ ਦੇ ਲੇਖੇ ਹੈ। ਮੇਰੀ ਦੇਹ ਨੇ ਜੇ ਇੰਨੀ ਦ੍ਰਿੜਤਾ ਦਿਖਾਈ ਹੈ ਤਾਂ ਇਹ ਤਾਕਤ ਵੀ ਖਾਲਸਾ ਪੰਥ ਤੋਂ ਹੀ ਆਈ ਹੈ। ਖਾਲਸੇ ਦੀ ਅਰਦਾਸ ਤਾਂ ਦਰਗਾਹੀ ਪ੍ਰਵਾਨ ਹੈ। ਸਾਡੇ ਜਿਹੇ ਸੇਵਕਾਂ ਦੀ ਇੰਨੀ ਪਾਇਆ ਕਿੱਥੇ ਖਾਲਸੇ ਦੀ ਅਰਦਾਸ ਤੋਂ ਮੁਨਕਰ ਹੋਈਏ। ਖਾਲਸਾ ਜਿਹਨੂੰ ਚਾਹੇ ਰੱਖ ਲਵੇ, ਜਿਹਨੂੰ ਚਾਹੇ ਮਾਰ ਦੇਵੇ, ਇੰਨੀ ਸਮਰੱਥਾ ਹੈ ਖਾਲਸਾ ਪੰਥ ਦੀ। ਖਾਲਸਾ ਤਾਂ ਸ਼ਹੀਦੀ ਦੇਗਾਂ ਦੇ ਬਚੇ ਹੋਏ ਨੁਗਦੇ ਦੇ ਗੋਲੇ ਨਾਲ ਵੱਡੇ ਵੱਡੇ ਪਾਤਸ਼ਾਹਾਂ ਦੀਆਂ ਪਾਤਸ਼ਾਹੀਆਂ ਨੂੰ ਮਿੱਟੀ ਵਿੱਚ ਮਿਲਾ ਸਕਦਾ ਹੈ। ਖਾਲਸੇ ਦੇ ਸਲੋਤਰ ਜਦ ਸੁਨਹਿਰਿਆਂ ਤੋਂ ਕੱਢ ਕੇ ਪੁੱਠੇ ਕਰਕੇ ਰੱਖੇ ਜਾਂਦੇ ਹਨ ਤਾਂ ਵੱਡੀਆਂ ਵੱਡੀਆਂ ਸਲਤਨਤਾਂ ਦੇ ਸਿਰਾਂ ਤੋਂ ਛਤਰ ਉੱਡ ਜਾਂਦੇ ਹਨ। ਸੋ ਭਾਈ ਸ਼ਬੇਗ ਸਿੰਘ ਜੀ, ਮੈਨੂੰ ਖਾਲਸੇ ਦੀ ਹਰ ਤਰ੍ਹਾਂ ਦੀ ਕਹੀ ਮਨਜ਼ੂਰ ਹੈ।
ਭਾਈ ਤਾਰੂ ਸਿੰਘ ਦੀ ਸਹਿਮਤੀ ਤੋਂ ਮਗਰੋਂ ਭਾਈ ਸ਼ਬੇਗ ਸਿੰਘ ਨੇ ਜ਼ਕਰੀਏ ਖਾਨ ਕੋਲ ਜਾ ਕੇ ਅਰਦਾਸ ਬਾਰੇ ਦੱਸਿਆ। ਜ਼ਕਰੀਆ ਦੋਨੋਂ ਹੱਥ ਜੋੜਦਾ ਹੋਇਆ ਬੋਲਿਆ, ਤੁਸੀਂ ਤੁਰੰਤ ਭਾਈ ਤਾਰੂ ਸਿੰਘ ਦੀ ਜੁੱਤੀ ਮੰਗਵਾਓ, ਦੇਰ ਨਾ ਲਾਓ। ਖਾਲਸਾ ਪੰਥ ਚਾਹੇ ਜਿੰਨੇ ਵੀ ਛਿੱਤਰ ਮਾਰ ਲਵੇ, ਬਸ ਮੇਰੀ ਬੰਦ ਖਲਾਸੀ ਕਰਵਾਏ ਇਸ ਬਿਪਤਾ ਤੋਂ। ਭਾਈ ਤਾਰੂ ਸਿੰਘ ਜੀ ਦੇ ਪੈਰਾਂ ਵਿੱਚ ਜੁੱਤੀ ਹੈ ਹੀ ਨਹੀਂ ਸੀ। ਹੋ ਸਕਦਾ ਹੰਕਾਰੇ ਹੋਏ ਸਿਪਾਹੀਆਂ ਨੇ ਗ੍ਰਿਫਤਾਰੀ ਵੇਲੇ ਪੈਰ ਜੁੱਤੀ ਪਾਉਣ ਹੀ ਨਾ ਦਿੱਤੀ ਹੋਵੇ ਤੇ ਜਾਂ ਇਹ ਵੀ ਹੋ ਸਕਦਾ ਮਗਰੋਂ ਕਿਤੇ ਗਵਾਚ ਗਈ ਹੋਵੇ। ਭਾਈ ਸ਼ਬੇਗ ਸਿੰਘ ਨਵੀਂ ਜੁੱਤੀ ਲੈ ਕੇ ਗਏ ਤੇ ਭਾਈ ਤਾਰੂ ਸਿੰਘ ਦੇ ਪੈਰਾਂ ਵਿੱਚ ਪਵਾਈ ਗਈ। ਉਹ ਜੁੱਤੀ ਲੈ ਕੇ ਹੁਣ ਭਾਈ ਸ਼ਬੇਗ ਸਿੰਘ ਜ਼ਕਰੀਏ ਕੋਲ ਆਏ। ਜ਼ਕਰੀਏ ਨੇ ਭਾਵੇਂ ਆਪਣੀ ਗਰਜ ਲਈ ਹੀ ਸਹੀ, ਭਾਈ ਤਾਰੂ ਸਿੰਘ ਦੀ ਜੁੱਤੀ ਫੜ ਕੇ ਆਪਣੇ ਮੱਥੇ ਨੂੰ ਲਾਈ ਤੇ ਆਪਣੇ ਸਿਰ ਵਿੱਚ ਮਾਰਨ ਲਈ ਭਾਈ ਸ਼ਬੇਗ ਸਿੰਘ ਨੂੰ ਫੜਾ ਦਿੱਤੀ। ਜੁੱਤੀ ਵੱਜਦਿਆਂ ਹੀ ਜ਼ਕਰੀਏ ਦੇ ਪਿਸ਼ਾਬ ਦਾ ਬੰਨ੍ਹ ਟੁੱਟ ਗਿਆ। ਜਿਉਂ-ਜਿਉਂ ਜੁੱਤੀ ਉਸ ਦੇ ਸਿਰ ਪਵੇ, ਉਸ ਨੂੰ ਪਿਸ਼ਾਬ ਆਉਂਦਾ ਜਾਏ ਤੇ ਸੂਲ ਠੀਕ ਹੋਈ ਜਾਵੇ। ਕਈ ਜੁੱਤੀਆਂ ਵੱਜਣ ਮਗਰੋਂ ਜਦ ਜ਼ਕਰੀਏ ਦਾ ਦੁੱਖ ਲਗਭਗ ਜਾਂਦਾ ਰਿਹਾ ਤਾਂ ਉਹ ਬੋਲਿਆ, ਧੰਨ ਭਾਗ ਮੇਰੇ ਜੋ ਭਾਈ ਤਾਰੂ ਸਿੰਘ ਤੇ ਖਾਲਸੇ ਪੰਥ ਨੇ ਮੇਰੇ ਜਿਹੇ ਪਾਪੀ ਤੇ ਕਿਰਪਾ ਕੀਤੀ ਹੈ। ਮੈਂ ਜ਼ੁਲਮ ਕੀਤੇ ਤੇ ਉਹਨਾਂ ਫਿਰ ਵੀ ਮੈਨੂੰ ਬਖਸ਼ਿਆ। ਧੰਨ ਹੈ ਭਾਈ ਤਾਰੂ ਸਿੰਘ ਤੇ ਧੰਨ ਹੈ ਖਾਲਸਾ ਪੰਥ। ਗੁਰੂ ਨਾਨਕ ਜੀ ਦਾ ਕੜਾਹ ਤਿਆਰ ਕਰਕੇ ਵਰਤਾਇਆ ਜਾਵੇ। ਉਸਨੇ ਦਰਬਾਰੀਆਂ ਨੂੰ ਹੁਕਮ ਕੀਤਾ। ਕਾਜ਼ੀ ਮੌਲਾਨਿਆਂ ਦੇ ਮੱਥਿਆਂ ਤੋਂ ਮੁੜਕਾ ਚਿਉਂ ਰਿਹਾ ਸੀ। ਉਹਨਾਂ ਨੂੰ ਨਵਾਬ ਦਾ ਦੀਨ ਖਿਸਕਦਾ ਜਾਪ ਰਿਹਾ ਸੀ। ਜ਼ਕਰੀਏ ਨੇ ਗਰੀਬਾਂ ਨੂੰ ਖੈਰਾਤ ਵੰਡੀ ਤੇ ਖੁਸ਼ੀਆਂ ਮਨਾਈਆਂ। ਅਗਲੇ ਦਿਨ ਨਵਾਬ ਨਵੀਆਂ ਪੁਸ਼ਾਕਾਂ ਪਹਿਨੀ ਤੰਦਰੁਸਤ ਹੋ ਕੇ ਕਚਹਿਰੀ ਵਿੱਚ ਬੈਠਾ ਸੀ। ਮੇਰੇ ਅੰਦਰ ਕਿਸੇ ਪ੍ਰਕਾਰ ਦਾ ਸ਼ੱਕ ਸ਼ੰਕਾ ਨਹੀਂ ਰਿਹਾ ਕਿ ਖਾਲਸਾ ਪੰਥ ਜ਼ਾਹਰਾ ਕਲਾ ਵਰਤਾਉਣ ਵਿੱਚ ਸਮਰੱਥ ਹੈ, ਗੁਰੂ ਸਮਰੱਥ ਹੈ, ਬਾਣੀ ਸੱਚ ਹੈ ਤੇ ਸੱਚੀ ਸੁੱਚੀ ਹੈ ਸਿੱਖਾਂ ਦੀ ਸਿੱਖੀ। ਇਹ ਸਭ ਮੈਂ ਕਿਸੇ ਦੇ ਕਹੇ ਜਾਂ ਦੇਖੇ ਨਹੀਂ ਕਹਿ ਰਿਹਾ, ਮੈਂ ਆਪਣੇ ਉੱਤੇ ਬੀਤੀ ਦੇ ਅਨੁਭਵ ਨਾਲ ਕਹਿ ਰਿਹਾ ਹਾਂ। ਜੇ ਸਿੰਘ ਦੀ ਜੁੱਤੀ ਵਿੱਚ ਐਡੀ ਕਰਾਮਾਤ ਹੈ ਤਾਂ ਸੋਚੋ ਸਿੱਖ ਵਿੱਚ ਕਿੱਡੀ ਹੋਵੇਗੀ, ਤੇ ਜੇ ਇਕੱਲਾ ਸਿੱਖ ਐਸਾ ਕਰਾਮਾਤੀ ਹੈ ਤਾਂ ਸਮੁੱਚੇ ਖਾਲਸਾ ਪੰਥ ਵਿੱਚ ਕਿੱਡੀ ਕਰਾਮਾਤ ਹੋਏਗੀ। ਫਿਰ ਮਨੁੱਖੀ ਬੁੱਧੀ ਰਾਹੀਂ ਇਹ ਅੰਦਾਜ਼ਾ ਲਾਉਣਾ ਤਾਂ ਸੰਭਵ ਹੀ ਨਹੀਂ ਕਿ ਗੁਰੂ ਕੈਸੀਆਂ ਕਰਾਮਾਤਾਂ ਕਰਨ ਦੇ ਸਮਰੱਥ ਹੋਣਗੇ। ਮੇਰਾ ਨਮਸਕਾਰ ਹੈ ਗੁਰੂ ਨੂੰ, ਸਿੱਖ ਨੂੰ ਤੇ ਖਾਲਸਾ ਪੰਥ ਨੂੰ। ਇਹ ਕੁਝ ਬੋਲਦਾ ਹੋਇਆ ਜ਼ਕਰੀਆ ਖਾਨ ਕੋਈ ਹੋਰ ਜ਼ਕਰੀਆ ਖਾਨ ਜਾਪ ਰਿਹਾ ਸੀ। ਇਹ ਉਹ ਤਾਂ ਨਹੀਂ ਸੀ ਜਿਸ ਨੂੰ ਅਸੀਂ ਜਾਣਦੇ ਸਾਂ। ਪਾਪੀ, ਜ਼ਾਲਮ ਤੇ ਹੰਕਾਰੀ ਨਵਾਬ ਸਿੰਘ ਦੀ ਜੁੱਤੀ ਸਿਰ ਵਿੱਚ ਵੱਜਣ ਨਾਲ ਅੱਜ ਬਦਲਿਆ ਹੋਇਆ ਜਾਪ ਰਿਹਾ ਸੀ। ਅੱਜ ਤੋਂ ਸਿੰਘਾਂ ਉੱਤੇ ਕਿਸੇ ਕਿਸਮ ਦਾ ਤਸ਼ੱਦਦ ਜਾਂ ਜ਼ੁਲਮ ਨਹੀਂ ਕੀਤਾ ਜਾਵੇਗਾ। ਮੈਂ ਆਪਣੀ ਔਲਾਦ ਨੂੰ ਵੀ ਇਹ ਕਿਹਾ ਹੈ ਕਿ ਸਿੰਘਾਂ ਨਾਲ ਨੇੜਤਾ ਬਣਾ ਕੇ ਰੱਖੀ ਜਾਵੇ। ਮੈਂ ਚਾਹੁੰਦਾ ਹਾਂ ਕਿ ਸਿੱਖਾਂ ਨੂੰ ਲਾਹੌਰ ਦਰਬਾਰ ਦੇ ਹੋਰ ਨੇੜੇ ਕੀਤਾ ਜਾਵੇ। ਭਾਈ ਸ਼ਬੇਗ ਸਿੰਘ ਨੂੰ ਮੁਖਾਤਬ ਹੁੰਦਿਆਂ ਉਹ ਬੋਲਿਆ, ਜੇ ਤੁਸੀਂ ਮੇਰੀਆਂ ਸਾਰੀਆਂ ਪੁਰਾਣੀਆਂ ਗਲਤੀਆਂ ਦੀ ਮੈਨੂੰ ਮਾਫੀ ਦਿਓ ਤਾਂ ਮੈਂ ਨਵਾਬੀ ਤੋਂ ਬਿਨਾਂ ਤੁਹਾਨੂੰ ਕੋਈ ਵੀ ਮੂੰਹ ਮੰਗਿਆ ਰੁਤਬਾ ਦੇਣਾ ਚਾਹੁੰਦਾ ਹਾਂ।
ਖਾਲਸੇ ਨੇ ਕੁਝ ਵੀ ਮੰਗਣਾ ਹੈ ਤਾਂ ਸਤਿਗੁਰਾਂ ਤੋਂ ਮੰਗਣਾ ਹੈ। ਦੁਨਿਆਵੀ ਤਖਤਾਂ ਤੋਂ ਕਦੇ ਖਾਲਸਾ ਕੁਝ ਮੰਗੇਗਾ ਨਹੀਂ। ਹਾਂ, ਆਪਣਾ ਹੱਕ ਜ਼ਰੂਰ ਧੌਣ ਤੇ ਗੋਡਾ ਰੱਖ ਕੇ ਲਵੇਗਾ। ਆਖਰੀ ਸਤਰ ਭਾਈ ਸ਼ਬੇਗ ਸਿੰਘ ਨੇ ਮੁਸਕਰਾਉਂਦਿਆਂ ਕਹੀ। ਤੇ ਫੇਰ ਆਪਣਾ ਹੱਕ ਜਾਣ ਕੇ ਲੈ ਲਓ, ਨਵਾਬ ਬੋਲਿਆ। ਭਾਈ ਸ਼ਬੇਗ ਸਿੰਘ ਦੇ ਮਨ ਵਿੱਚ ਆਇਆ ਕਿ ਕਿਉਂ ਨਾ ਕੋਈ ਐਸਾ ਅਹੁਦਾ ਲਾਹੌਰ ਦਰਬਾਰ ਵਿੱਚ ਸਿੱਖਾਂ ਨੂੰ ਮਿਲ ਜਾਵੇ ਜਿਸ ਨਾਲ ਖਾਲਸਾ ਪੰਥ ਦਾ ਕੁਝ ਸਵਾਰਿਆ ਜਾ ਸਕੇ, ਖਾਲਸੇ ਦੀ ਸ਼ਾਨ ਉੱਚੀ ਹੋਵੇ। ਕਚਹਿਰੀ ਦੇ ਚਬੂਤਰੇ ਦਾ ਮੁਖਤਿਆਰ ਕਿਸੇ ਸਿੰਘ ਨੂੰ ਲਾਇਆ ਜਾਵੇ ਤੇ ਉਸੇ ਸਿੰਘ ਦੇ ਨਾਮ ਦਾ ਸਿੱਕਾ ਵੀ ਚਲਾਇਆ ਜਾਵੇ। ਅੱਜ ਤੋਂ ਤੁਸੀਂ ਚਬੂਤਰੇਦਾਰ ਹੋਏ ਤੇ ਟਕਸਾਲ ਵੀ ਤੁਹਾਡੇ ਨਾਮ ਹੋਈ। ਭਾਈ ਸ਼ਬੇਗ ਸਿੰਘ ਦੇ ਕਹਿਣ ਦੀ ਦੇਰ ਸੀ ਕਿ ਜ਼ਕਰੀਏ ਨੇ ਦੋਹੇਂ ਗੱਲਾਂ ਫੌਰੀ ਤੌਰ ਤੇ ਮੰਨ ਲਈਆਂ। ਚਬੂਤਰੇ ਦੀ ਤਾਬੇਦਾਰੀ ਭਾਈ ਸ਼ਬੇਗ ਸਿੰਘ ਨੂੰ ਲਿਖ ਦਿੱਤੀ ਗਈ। ਹੇਠਾਂ ਧਰਤੀ ਹੈ, ਉੱਤੇ ਆਕਾਸ਼। ਮੁਗਲਾਂ ਦੀ ਸਲਤਨਤ ਧਰਤੀ ਤੇ ਹੈ ਤੇ ਖਾਲਸੇ ਦੀ ਆਕਾਸ਼ੀ। ਖਾਲਸੇ ਦਾ ਤਖਤ ਉੱਚਾ ਹੈ। ਭਾਈ ਸ਼ਬੇਗ ਸਿੰਘ ਨੇ ਜੋ ਸਿੱਕਾ ਜਾਰੀ ਕਰਵਾਇਆ, ਉਸ ਉੱਤੇ ਇਹ ਇਬਾਰਤ ਲਿਖੀ ਗਈ। ਭਾਈ ਸ਼ਬੇਗ ਸਿੰਘ ਨੇ ਆਪਣੇ ਪਹਿਲੇ ਕੰਮਾਂ ਵਿੱਚੋਂ ਇੱਕ ਕੰਮ ਇਹ ਕਰਵਾਇਆ ਕਿ ਜਿਨ੍ਹਾਂ ਚਰਖੜੀਆਂ ਤੇ ਚਾੜ੍ਹ ਕੇ ਸਿੰਘਾਂ ਨੂੰ ਸ਼ਹੀਦ ਕੀਤਾ ਜਾਂਦਾ ਸੀ, ਉਹ ਪਟਵਾ ਦਿੱਤੀਆਂ। ਸ਼ਹੀਦਗੰਜ ਨਾਮੀ ਸਥਾਨ ਤੇ ਸਿੰਘਾਂ ਦੇ ਕੰਧਾਂ ਵਿੱਚ ਚਿਣੇ ਹੋਏ ਸਿਰ ਕਢਵਾ ਕੇ ਉਹਨਾਂ ਦਾ ਸੰਸਕਾਰ ਕੀਤਾ ਗਿਆ। ਕੁਝ ਦਿਨਾਂ ਮਗਰੋਂ ਜ਼ਕਰੀਆ ਖਾਨ ਦੇ ਦਰਾਂ ਤੇ ਮੌਤ ਦੇ ਫਰਿਸ਼ਤਿਆਂ ਨੇ ਆ ਦਸਤਕ ਦਿੱਤੀ। ਜ਼ਕਰੀਏ ਦੇ ਤੁਰ ਜਾਣ ਦੀ ਖਬਰ ਸਾਰੇ ਲਾਹੌਰ ਵਿੱਚ ਫੈਲ ਗਈ। ਭਾਈ ਤਾਰੂ ਸਿੰਘ ਜੀ ਦੀ ਖੋਪੜੀ ਉਤਰੀ ਨੂੰ ਅੱਜ 22 ਦਿਨ ਹੋ ਗਏ ਸਨ। 22 ਦਿਨਾਂ ਤੋਂ ਉਹ ਚੌਂਕੜੇ ਵਿੱਚ ਬੈਠੇ ਨਾਮ ਬਾਣੀ ਦਾ ਜਾਪ ਕਰਦੇ ਰਹੇ। ਸਿੱਖ ਦੇ ਬਚਨ ਮਹਾਰਾਜ ਨੇ ਪੁਗਾ ਦਿੱਤੇ ਸਨ। ਭਾਈ ਤਾਰੂ ਸਿੰਘ ਦਾ ਪ੍ਰਣ ਪੂਰਾ ਹੋ ਗਿਆ ਸੀ। ਕਾਜ਼ੀ ਮੌਲਾਨਿਆਂ ਨੂੰ ਛੱਡ ਕੇ ਬਾਕੀ ਸਭ ਖੁਸ਼ੀਆਂ ਮਨਾ ਰਹੇ ਸਨ। ਦੁਸ਼ਟ ਚਲਾਣਾ ਕਰ ਗਿਆ ਹੈ ਭਾਈ ਤਾਰੂ ਸਿੰਘ ਜੀ, ਇੱਕ ਸਿੰਘ ਨੇ ਆ ਕੇ ਭਾਈ ਸਾਹਿਬ ਨੂੰ ਦੱਸਿਆ। ਮੇਰੇ ਲਈ ਚਿਖਾ ਤਿਆਰ ਕੀਤੀ ਜਾਵੇ। ਭਾਈ ਤਾਰੂ ਸਿੰਘ ਦੇ ਬਚਨ ਕਰਦਿਆਂ ਹੀ ਸਿੰਘਾਂ ਨੇ ਉਸੇ ਤਰ੍ਹਾਂ ਕੀਤਾ। ਸਤਿਗੁਰਾਂ ਨੇ ਖਾਲਸੇ ਦੀ ਪੈਜ ਰੱਖੀ ਹੈ, ਜੁੱਗਾਂ ਤੀਕ ਇਹ ਸਾਖੀ ਪੰਥ ਵਿੱਚ ਜਿਉਂਦੀ ਰਹੇਗੀ। ਭਾਈ ਤਾਰੂ ਸਿੰਘ ਜੀ ਨੇ ਇਹ ਬੋਲ ਕਹਿੰਦਿਆਂ ਸਿੰਘਾਂ ਨੂੰ ਬੇਨਤੀ ਕੀਤੀ ਕਿ ਇਸ਼ਨਾਨ ਲਈ ਉਹਨਾਂ ਨੂੰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤ ਸਰੋਵਰ ਤੋਂ ਜਲ ਲਿਆ ਕੇ ਦਿੱਤਾ ਜਾਵੇ। ਉਹਨਾਂ ਆਪ ਇਸ਼ਨਾਨ ਕੀਤਾ, ਜਪਜੀ ਪੜ੍ਹਦਿਆਂ ਕੜਾਹ ਪ੍ਰਸ਼ਾਦ ਤਿਆਰ ਕੀਤਾ, ਆਨੰਦ ਸਾਹਿਬ ਪੜ੍ਹ ਕੇ ਅਰਦਾਸ ਕੀਤੀ ਗਈ। ਭਾਈ ਤਾਰੂ ਸਿੰਘ ਜੀ ਨੇ ਅਰਦਾਸ ਮਗਰੋਂ ਮੱਥਾ ਟੇਕਿਆ ਤੇ ਹੁਕਮਨਾਮਾ ਚੱਲਦਿਆਂ ਉਹਨਾਂ ਦੀ ਦੇਹ ਸੰਸਾਰ ਤੋਂ ਓਹਲਾ ਕਰ ਗਈ। ਸਿੰਘਾਂ ਨੇ ਰਲ ਕੇ ਸ਼ਬਦ ਗਾਉਣਾ ਸ਼ੁਰੂ ਕੀਤਾ। ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ, ਸੇਵਕ ਕੀ ਓੜਕ ਨਿਭੀ ਪ੍ਰੀਤ। ਭਾਈ ਸ਼ਬੇਗ ਸਿੰਘ ਵੀ ਉਸੇ ਸਮੇਂ ਉੱਥੇ ਪਹੁੰਚ ਗਏ ਸਨ। ਭਾਈ ਤਾਰੂ ਸਿੰਘ ਜੀ ਦੀ ਦੇਹ ਬਹੁਤ ਸਤਿਕਾਰ ਨਾਲ ਸਿੰਘਾਂ ਨੇ ਚਿਖਾ ਉੱਤੇ ਟਿਕਾਈ ਤੇ ਅਗਨ ਦਿਖਾਈ ਗਈ। ਚੰਦਨ ਦੀਆਂ ਲੱਕੜਾਂ ਵਿੱਚੋਂ ਲਾਟਾਂ ਨਿਕਲਣ ਲੱਗੀਆਂ। ਭਾਈ ਤਾਰੂ ਸਿੰਘ ਜੀ ਨੂੰ ਸ਼ਹੀਦ ਸਿੰਘ ਆਪ ਲੈਣ ਲਈ ਆਏ। ਦੋ ਤਾਰੇ ਵੱਜ ਰਹੇ ਸਨ, ਕੀਰਤਨ ਹੋ ਰਿਹਾ ਸੀ। ਭਾਈ ਸਾਹਿਬ ਦੇ ਸੱਚਖੰਡ ਸਫ਼ਰ ਲਈ ਉੱਡਣੇ ਘੋੜੇ ਤੇ ਹਾਥੀ ਦਰਗਾਹ ਵਿੱਚੋਂ ਆਏ।
ਇੱਕ ਪਾਸੇ ਤਾਂ ਭਾਈ ਤਾਰੂ ਸਿੰਘ ਜੀ ਨੂੰ ਬਿਬਾਨ ਵਿੱਚ ਬਿਠਾ ਕੇ ਲਿਜਾਇਆ ਜਾ ਰਿਹਾ ਹੈ ਤੇ ਦੂਜੇ ਪਾਸੇ ਜ਼ਕਰੀਏ ਨੂੰ ਜਮਦੂਤ ਜੁੱਤੀਆਂ ਮਾਰਦੇ ਹੋਏ ਲਿਜਾ ਰਹੇ ਹਨ। ਜੁੱਤੀਆਂ ਵੀ ਉਹ ਜਿਨ੍ਹਾਂ ਵਿੱਚ ਮੇਖਾਂ ਗੱਡੀਆਂ ਹੋਈਆਂ ਹਨ। ਖਾਨੂ ਨੂੰ ਲਿਜਾ ਕੇ ਨਰਕਾਂ ਵਿੱਚ ਸੁੱਟ ਦਿੱਤਾ ਗਿਆ, ਪਰ ਧਰਮਰਾਜ ਦਾ ਹੁਕਮ ਹੈ ਕਿ ਹਰ ਰੋਜ਼ ਇਸ ਦੇ ਸਿਰ 100 ਜੁੱਤੀਆਂ ਮਾਰੀਆਂ ਜਾਣ। ਭਾਈ ਤਾਰੂ ਸਿੰਘ ਜੀ ਨੂੰ ਸਤਿਗੁਰਾਂ ਦੇ ਹਜ਼ੂਰ ਲਿਜਾਇਆ ਗਿਆ ਤੇ ਬੈਠਣ ਲਈ ਥਾਂ ਦਿੱਤੀ ਗਈ। ਪਹਿਲਾਂ ਹੋ ਚੁੱਕੇ ਬੇਅੰਤ ਸ਼ਹੀਦਾਂ ਵਿੱਚ ਭਾਈ ਤਾਰੂ ਸਿੰਘ ਜੀ ਦੀ ਉਸਤਤ ਹੋ ਰਹੀ ਹੈ। ਭਾਈ ਸਾਹਿਬ ਨੂੰ ਕਲਗੀਧਰ ਪਿਤਾ ਜੀ ਮਹਾਰਾਜ ਦੇ 4 ਸਾਹਿਬਜ਼ਾਦਿਆਂ ਦੀ ਡਿਉਢੀ ਦਾ ਡਿਉਢੀਦਾਰ ਬਣਾਇਆ ਗਿਆ। ਸ਼ਹੀਦਾਂ ਵਿੱਚੋਂ ਸਿਰਮੌਰ ਭਾਈ ਮਨੀ ਸਿੰਘ ਡਿਉਢੀ ਦੇ ਸੱਜੇ ਪਾਸੇ ਦੇ ਡਿਉਢੀਦਾਰ ਹਨ ਤੇ ਭਾਈ ਤਾਰੂ ਸਿੰਘ ਜੀ ਨੂੰ ਖੱਬੇ ਪਾਸੇ ਥਾਂ ਦਿੱਤੀ ਗਈ। ਉੱਥੇ ਹੀ ਉਹਨਾਂ ਦਾ ਨਿਵਾਸ ਸਥਾਨ ਵੀ ਬਣਵਾਇਆ ਗਿਆ। ਇੱਧਰ ਲਾਹੌਰ ਵਿੱਚ ਖਾਲਸੇ ਦੀ ਰੀਤੀ ਅਨੁਸਾਰ ਜਿੱਥੇ ਵੀ ਕੋਈ ਸਿੰਘ ਸ਼ਹੀਦ ਹੋਵੇ ਉੱਥੇ ਗੁਰਦੁਆਰਾ ਸਾਹਿਬ ਉਸਾਰਿਆ ਜਾਂਦਾ ਹੈ। ਭਾਈ ਤਾਰੂ ਸਿੰਘ ਜੀ ਦਾ ਸ਼ਹੀਦਗੰਜ ਉਸਾਰਿਆ ਗਿਆ ਤੇ ਨਿਸ਼ਾਨ ਝੁਲਾਇਆ ਗਿਆ। ਲਾਹੌਰ ਨਿਵਾਸੀ ਭਾਈ ਸਾਹਿਬ ਦੇ ਸ਼ਹੀਦੀ ਸਥਾਨ ਤੇ ਆ ਕੇ ਜੋ ਵੀ ਮੰਗਦੇ ਮਿਲਦਾ। ਲਾਹੌਰ ਨਿਵਾਸੀਆਂ ਦੀਆਂ ਝੋਲੀਆਂ ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਸਥਾਨ ਤੋਂ ਭਰੀਆਂ ਜਾ ਰਹੀਆਂ ਹਨ। ਸਾਰੇ ਲਾਹੌਰ ਵਿੱਚ ਹੁਣ ਕਿਸੇ ਹੋਰ ਪੀਰ ਫਕੀਰ ਦੀ ਨਹੀਂ, ਸਗੋਂ ਭਾਈ ਤਾਰੂ ਸਿੰਘ ਜੀ ਦੀ ਕਲਾ ਵਰਤ ਰਹੀ ਹੈ। ਆਇਆ ਤਾਂ ਕਾ ਸਫਲ ਹੈ, ਪਰਉਪਕਾਰੀ ਹੋਏ, ਦੂਖ ਸਹੈ ਸਿਰ ਆਪਣੇ, ਸੁਖਦਾਈ ਸਭ ਕੋਏ। ਆਇਆ ਤਾਂ ਕਾ ਸਫਲ ਹੈ, ਪਰਉਪਕਾਰੀ ਹੋਏ, ਦੂਖ ਸਹੈ ਸਿਰ ਆਪਣੇ, ਸੁਖਦਾਈ ਸਭ ਕੋਏ। ਭਾਈ ਤਾਰੂ ਸਿੰਘ ਜੀ ਦਾ ਪ੍ਰਸੰਗ ਹਿਰਦੇ ਤੋਂ ਸੁਣਨ ਮਾਤਰ ਨਾਲ ਹੀ ਸਿੱਖ ਦੀ ਸਿੱਖੀ ਕੇਸਾਂ ਸੁਆਸਾਂ ਸੰਗ ਨਿਭ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।